ਸਵਾਗਤ ਹੈ PTC news ਦੇ ਵਿੱਚ ਸਾਰੇ ਦਰਸ਼ਕਾਂ ਦਾ। ਮੈਂ Harpreet Singh, ਤੁਸੀਂ ਦੇਖ ਰਹੇ ਹੋ ਚਿਤਕਾਰਾ ਯੂਨੀਵਰਸਿਟੀ ਪ੍ਰੈਜ਼ੈਂਟਸ Vichar Taqrar, ਪੰਜਾਬ ਦੇ ਵਿੱਚ ਸਭ ਤੋਂ ਵੱਧ ਵੇਖਿਆ ਜਾਣ ਵਾਲਾ ਸ਼ੋਅ। ਇਸ ਕਰਕੇ ਸਭ ਤੋਂ ਵੱਧ ਵੇਖਿਆ ਜਾਣ ਵਾਲਾ ਸ਼ੋਅ ਹੈ ਕਿਉਂਕਿ ਅਸੀਂ ਪੰਜਾਬ ਦੇ ਉਹਨਾਂ ਭਖਦੇ ਮਸਲਿਆਂ ਤੇ ਗੱਲਬਾਤ ਕਰਦੇ ਹਾਂ ਜਿੱਥੋਂ ਕਈ ਮੀਡੀਆ ਅਦਾਰੇ ਕੰਨੀ ਕਤਰਾ ਜਾਂਦੇ ਨੇ। ਅਸੀਂ ਉਹ ਮੁੱਦੇ ਚੁੱਕਦੇ ਹਾਂ ਜਿਹਦਾ ਸਿੱਧਾ ਸਰੋਕਾਰ ਤੁਹਾਡੇ ਨਾਲ ਹੈ, ਤੁਹਾਡੀ ਜਾਨ ਮਾਲ ਦੇ ਨਾਲ ਹੈ। ਅੱਜ ਪੰਜਾਬ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਦਾ ਕੀ ਹਾਲ ਹੈ, ਇਹ ਕਿਸੇ ਤੋਂ ਲੁਕਿਆ ਨਹੀਂ ਹੈ। ਅੱਜ ਘਰੋਂ ਕੋਈ ਜਾਂਦਾ ਹੈ ਤੇ ਵਾਪਸ ਸਹੀ ਸਲਾਮਤ ਮੁੜੇਗਾ ਕਿ ਨਹੀਂ ਮੁੜੇਗਾ, ਇਸ ਗੱਲ ਦੀ ਕੋਈ ਗਰੰਟੀ ਨਹੀਂ ਹੈ। ਕੋਈ ਵਿਆਹ ਸ਼ਾਦੀ ਅਟੈਂਡ ਕਰਨ ਜਾਂਦਾ ਹੈ ਤੇ ਵਿਆਹ ਸ਼ਾਦੀ ਸੋਗ ਮਾਤਮ ਦੇ ਵਿੱਚ ਨਹੀਂ ਬਦਲੇਗੀ, ਇਸ ਗੱਲ ਦੀ ਕੋਈ ਗਰੰਟੀ ਨਹੀਂ ਹੈ। ਔਰ ਸਾਡੇ ਮੁਖੀ ਪੁਲਿਸ ਦੇ ਇਹ ਕਹਿੰਦੇ ਨੇ ਕਿ ਸਭ ਕੁਝ ਠੀਕ ਹੈ। ਰੈਲੀਆਂ ਦੇ ਵਿੱਚ ਖੜ ਕੇ ਇਹ ਕਹਿੰਦੇ ਨੇ ਕਿ ਅਸੀਂ ਨਸ਼ਾ ਖਤਮ ਕਰਨ ਜਾ ਰਹੇ ਹਾਂ ਔਰ ਕਰ ਵੀ ਰਹੇ ਹਾਂ ਔਰ ਹੁਣ ਅਮਨ ਕਾਨੂੰਨ ਦੀ ਸਥਿਤੀ ਠੀਕ ਹੋ ਜਾਏਗੀ। ਸਾਡੇ ਡੀਜੀਪੀ ਸਾਹਿਬ ਨੇ ਤਾਂ ਇੱਥੋਂ ਤੱਕ ਦਾਅਵਾ ਕਰ ਦਿੱਤਾ, ਔਰ ਜੇ ਉਸ ਦਾਅਵੇ ਦੇ ਵਿੱਚ ਰੱਤੀ ਭਰ ਵੀ ਕੋਈ ਸੱਚਾਈ ਹੈ ਤੇ ਪੰਜਾਬ ਦੇ ਲਈ ਡੁੱਬ ਮਰਨ ਵਾਲੀ ਗੱਲ ਹੈ, ਕਿਉਂਕਿ ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਤਾਂ ਨੌਜਵਾਨ ਅੱਜ ਕੱਲ੍ਹ ਟੀ-ਸ਼ਰਟ ਤੇ ਬੂਟਾਂ ਦੇ ਪਿੱਛੇ ਕਤਲ ਕਰੀ ਜਾਂਦੇ ਨੇ, ਟੀ-ਸ਼ਰਟ ਤੇ ਬੂਟਾਂ ਦੇ ਪਿੱਛੇ ਕ੍ਰਾਈਮ ਕਰੀ ਜਾਂਦੇ ਨੇ। ਇਹ ਹਾਲਾਤ ਪੰਜਾਬ ਦੇ ਨੌਜਵਾਨਾਂ ਦੀ ਬਣ ਗਈ ਹੈ, ਇਹ DGP Punjab ਦਾ ਦਾਅਵਾ ਹੈ। ਸਭ ਤੋਂ ਪਹਿਲਾਂ ਜਿਹੜਾ ਇੱਕ ਹੋਰ ਤਾਜ਼ਾ ਕਤਲ ਹੋਇਆ ਸਰਪੰਚ ਦਾ, ਉਹਦੇ ਬਾਰੇ ਜ਼ਿਕਰ ਕਰ ਲੈਂਦੇ ਆ, ਕਿਉਂਕਿ ਦੋ ਦਿਨ ਪਹਿਲਾਂ ਮੋਹਾਲੀ ਦੇ ਵਿੱਚ ਵੀ ਇੱਕ ਨੌਜਵਾਨ ਨੂੰ ਪ੍ਰਵਾਸੀਆਂ ਨੇ ਮੌਤ ਦੇ ਘਾਟ ਉਤਾਰ ਦਿੱਤਾ ਸੀ। ਆਪ ਦੇ ਇੱਕ ਹੋਰ ਸਰਪੰਚ ਦਾ ਕਤਲ ਹੋਇਆ, ਉਹ ਵੀ ਸ਼ਰੇਆਮ ਕਤਲ ਹੋਇਆ। ਪਿੰਡ ਟੱਠੀਆਂ ਮਹੰਤਾ ਦੇ ਸਰਪੰਚ ਭੁਪਿੰਦਰ ਸਿੰਘ ਦਾ ਕਤਲ ਹੈ ਜਿਹੜਾ ਉਹ ਕੱਲ ਹੋਇਆ ਵਿਆਹ ਸਮਾਗਮ ਦੇ ਵਿੱਚ। ਹਮਲੇ ਦੇ ਵਿੱਚ ਸਰਪੰਚ ਦਾ ਭਰਾ ਜਰਮਨ ਸਿੰਘ ਵੀ ਜ਼ਖਮੀ ਹੋਇਆ, ਉਹ ਜ਼ੇਰੇ ਇਲਾਜ ਹੈ। ਤਰਨਤਾਰਨ ਦੇ ਵਿੱਚ ਵਿਆਹ ਸਮਾਗਮ ਦੌਰਾਨ ਦੋ ਬਦਮਾਸ਼ਾਂ ਨੇ ਸ਼ਰੇਆਮ ਫਾਇਰਿੰਗ ਕੀਤੀ, ਨਾ ਲੁੱਕ ਕੇ ਨਾ ਛਿਪ ਕੇ। ਪਿੰਡ ਸ਼ੇਰੋਂ ਨੇੜੇ ਫਾਰਮ ਹਾਊਸ ਦੇ ਵਿੱਚ ਦਾਖਲ ਹੋ ਕੇ ਅਣਪਛਾਤਿਆਂ ਨੇ ਤਾੜ-ਤਾੜ ਗੋਲੀਆਂ ਦਾ ਬਰਸਾਤ ਕਰ ਦਿੱਤੀ। ਸਰਪੰਚ ਕਤਲਕਾਂਡ ਦੀ ਨਵੀਂ ਵੀਡੀਓ ਵੀ ਸਾਹਮਣੇ ਆਈ ਹੈ। ਵੀਡੀਓ ਦੇ ਵਿੱਚ ਗੋਲੀਆਂ ਦੀ ਆਵਾਜ਼ ਸ਼ਰੇਆਮ ਸੁਣਾਈ ਦੇ ਰਹੀ ਹੈ ਕਿ ਗਿਨਾ ਬਿਨਾਂ ਕਿਸੇ ਡਰ ਭੈ ਤੋਂ ਉਹਨਾਂ ਨੇ ਗੋਲੀਆਂ ਚਲਾਈਆਂ। ਲਾੜਾ ਲਾੜੀ ਸਟੇਜ ਵੱਲ ਜਾਣ ਦੌਰਾਨ ਇਹ ਫਾਇਰਿੰਗ ਹੁੰਦੀ ਹੈ ਔਰ ਉਸ ਫਾਇਰਿੰਗ ਦੇ ਵਿੱਚ ਇੱਕ ਦੀ ਮੌਤ ਤੇ ਇੱਕ ਜ਼ਖਮੀ ਹੋ ਜਾਂਦਾ ਹੈ। ਹਮਲੇ ਦੌਰਾਨ ਡੀਜੇ ਉੱਤੇ ਨੱਚ ਰਿਹਾ ਸੀ ਸਰਪੰਚ, ਜਿਸ ਵਕਤ ਉਸ ਤੇ ਹਮਲਾ ਕੀਤਾ ਗਿਆ। ਇੱਕ ਤੋਂ ਬਾਅਦ ਇੱਕ ਕਰੀਬ ਛੇ ਰਾਊਂਡ ਜਿਹੜੇ ਨੇ ਉਹ ਵੀਡੀਓ ਦੇ ਵਿੱਚ ਸੁਣਾਈ ਦਿੱਤੇ ਨੇ। ਤੁਹਾਨੂੰ ਥੋੜੀ ਦੇਰ ਬਾਅਦ ਵੀਡੀਓ ਵੀ ਸੁਣਾਵਾਂਗੇ। ਇਸ ਦੇ ਨਾਲ ਹੀ ਲੰਡਾ ਹਰੀਕੇ ਤੇ ਸੱਤਾ ਨੌਸ਼ਹਿਰਾ ਗੈਂਗ ਨੇ ਇਸ ਕਤਲ ਦੀ ਕਥਿਤ ਤੌਰ ਤੇ ਜ਼ਿੰਮੇਵਾਰੀ ਲਈ ਹੈ ਔਰ ਸੋਸ਼ਲ ਮੀਡੀਆ ਇੰਸਟਾਗ੍ਰਾਮ ਤੇ ਉਹਨਾਂ ਨੇ ਪੋਸਟ ਪਾ ਕੇ ਇਸ ਕਤਲ ਦੀ ਜ਼ਿੰਮੇਵਾਰੀ ਲਈ ਹੈ। ਨਾਲ ਉਹਨਾਂ ਨੇ ਧਮਕੀ ਵੀ ਦਿੱਤੀ ਹੈ। ਪੋਸਟ ਦੇ ਵਿੱਚ ਉਹਨਾਂ ਨੇ ਇਹ ਵੀ ਲਿਖਿਆ ਕਿ ਸਾਡੇ ਭਰਾ ਨੋਨੀ ਦਾ ਇਸ ਨੇ ਨੁਕਸਾਨ ਕੀਤਾ ਸੀ, ਇਸ ਕਰਕੇ ਇਸ ਨੂੰ ਮੌਤ ਦੇ ਘਾਟ ਉਤਾਰਿਆ। ਇਹ ਸਿਰਫ ਟ੍ਰੇਲਰ ਸੀ, ਅੱਗੇ ਬਹੁਤ ਕੁਝ ਹੋਣਾ ਬਾਕੀ ਹੈ। ਪੁਲਿਸ ਨੂੰ ਵੀ ਉਹਨਾਂ ਨੇ ਧਮਕੀ ਦਿੱਤੀ ਹੈ ਕਿ ਨਜਾਇਜ਼ ਤੰਗ ਪਰੇਸ਼ਾਨ ਕਰਨਾ ਜਿਹੜਾ ਉਹ ਬੰਦ ਕਰੋ, ਨਹੀਂ ਤਾਂ ਇੱਕੋ ਦਿਨ ਦੇ ਵਿੱਚ ਸਾਰਾ ਹਿਸਾਬ ਕਿਤਾਬ ਬਰਾਬਰ ਕਰ ਦਿੱਤਾ ਜਾਏਗਾ। ਇਹ ਸਿੱਧੀ ਸਿੱਧੀ ਧਮਕੀ ਜਿਹੜੀ ਦਿੱਤੀ ਗਈ ਹੈ। ਹਾਲਾਂਕਿ ਅਸੀਂ ਇਸ ਗੱਲ ਦੀ ਪੁਸ਼ਟੀ ਨਹੀਂ ਕਰਦੇ, ਇਸ ਗੱਲ ਦੀ ਪੁਸ਼ਟੀ ਹੈ ਤਾਂ ਸਰਕਾਰ ਹੀ ਕਰੇ ਜਾਂ ਪੁਲਿਸ ਕਰੇ, ਪਰ ਇਹ ਇਹ ਜਿਹੜੀਆਂ ਚੀਜ਼ਾਂ ਨੇ ਇਹ ਲਗਾਤਾਰ ਹੋ ਰਹੀਆਂ ਨੇ। ਆ ਤੁਹਾਨੂੰ ਆਡੀਓ ਸਣੇ ਸੁਣਾ ਕੇ ਦਿਖਾਉਂਦੇ ਆ ਵੀ ਇਹ ਕਿਵੇਂ ਗੋਲੀ ਚੱਲੀ ਸੀ ਇਸ ਵਿਆਹ ਸਮਾਗਮ ਦੇ ਵਿੱਚ।
ਇਹ ਉਹ ਸਰਪੰਚ ਹੈ ਜਿਹੜਾ ਮੌਤ ਤੋਂ ਕੁਝ ਸਮਾਂ ਪਹਿਲਾਂ ਹੀ ਡੀਜੇ ਤੇ ਨੱਚਦਾ ਹੋਇਆ ਵੀ ਦਿਖਾਈ ਦਿੱਤਾ, ਔਰ ਇਹ ਵੀ ਦਾਅਵਾ ਕੀਤਾ ਜਾ ਰਿਹਾ ਹੈ ਕਿ ਇਸੇ ਦੌਰਾਨ ਹੀ ਉਸ ਤੇ ਫਾਇਰਿੰਗ ਕਰ ਦਿੱਤੀ ਗਈ ਹੈ। ਹੁਣ ਤੁਸੀਂ ਹਿਸਾਬ ਲਾਓ, ਜਿਸ ਦਾ ਵੀ ਇਹ ਵਿਆਹ ਸਮਾਗਮ ਹੋਏਗਾ, ਉਹਦਾ ਉਹਦਾ ਤਾਂ ਮਾਤਮ ਦੇ ਵਿੱਚ ਬਦਲ ਦਿੱਤਾ, ਉਹਦਾ ਤਾਂ ਸੋਗ ਵਿੱਚ ਬਦਲ ਦਿੱਤਾ। ਔਰ ਇਹ ਇੱਕ ਵਾਰ ਨਹੀਂ, ਇਹ ਦੂਜੀ ਵਾਰੀ ਬੈਕ ਟੂ ਬੈਕ ਘਟਨਾਕ੍ਰਮ ਹੋਇਆ। ਇਸ ਤੋਂ ਪਹਿਲਾਂ ਵੀ ਇੱਕ ਵਿਆਹ ਸਮਾਗਮ ਦੇ ਵਿੱਚ ਆਮ ਆਦਮੀ ਪਾਰਟੀ ਦੇ ਹੀ ਇੱਕ ਲੀਡਰ ਦਾ ਇਸੇ ਤਰ੍ਹਾਂ ਸ਼ਰੇਆਮ ਕਤਲ ਕਰ ਦਿੱਤਾ ਗਿਆ ਸੀ, ਸਿਰ ਦੇ ਵਿੱਚ ਗੋਲੀਆਂ ਮਾਰ ਕੇ। ਇਹ ਗੋਲੀਆਂ ਦੀ ਆਵਾਜ਼ ਸੀ ਜਿਹੜਾ ਵਿਆਹ ਸਮਾਗਮ 'ਚ ਸੁਣਾਈ ਦਿੱਤੀ। ਸੋ ਇਹ ਘਟਨਾਕ੍ਰਮ ਤੋਂ ਬਾਅਦ ਹਾਲਾਂਕਿ ਦਾਅਵਾ ਤਾਂ ਇਹ ਕੀਤਾ ਜਾ ਰਿਹਾ ਕਿ ਜਲਦੀ ਹੀ ਗ੍ਰਿਫਤਾਰ ਕਰ ਲਿਆ ਜਾਏਗਾ, ਅਸੀਂ ਬੜੇ ਮੁਸਤੈਦ ਹਾਂ, ਮੁਸਤੈਦੀ ਨਾਲ ਕੰਮ ਕਰ ਰਹੇ ਹਾਂ, ਪਰ ਇਹ ਮੁਸਤੈਦੀ ਕਿੱਥੇ ਕੰਮ ਆਉਂਦੀ ਹੈ ਜਦੋਂ ਕਤਲ ਤੋਂ ਬਾਅਦ ਅਜਿਹੀਆਂ ਚੀਜ਼ਾਂ ਸਾਹਮਣੇ ਆਈਆਂ ਨੇ। ਡੀਜੀਪੀ ਸਾਹਿਬ ਦਾ ਇੱਕ ਬਿਆਨ ਜਿਹੜਾ ਉਹ ਬੜਾ ਸੁਰਖੀਆਂ ਦੇ ਵਿੱਚ ਆ, ਉਹ ਬਿਆਨ ਸੁਣ ਲਓ, ਫਿਰ ਅੱਗੇ ਚਰਚਾ ਕਰਦੇ ਹਾਂ।
youth ਈਵਨ ਅਠਾਰਾਂ ਸਾਲ ਤੋਂ ਲੈ ਕੇ ਤੀਹ ਸਾਲ ਦਾ ਮੇਨ ਏਜ ਗਰੁੱਪ ਹੈ। Primary means of recruitment is social media ਔਰ ਵਰਡ ਆਫ ਮਾਊਥ। ਜਿਹੜੇ ਬਾਹਰ ਬੈਠੇ ਬੰਦੇ, ਉਹਨਾਂ ਦੇ ਇਮੀਡੀਏਟ ਸਰਕਲ ਦੇ ਵਿੱਚ ਜਿਹੜੇ ਬੰਦੇ ਆ ਜਾਂਦੇ, ਉਹਨਾਂ ਦੇ ਫਰੈਂਡਸ, ਵਰਡ ਆਫ ਮਾਊਥ ਤੋਂ ਵੀ ਰਿਕਰੂਟਮੈਂਟ ਹੋ ਰਹੀ ਹੈ, ਸੋਸ਼ਲ ਮੀਡੀਆ ਤੋਂ ਵੀ ਹੋ ਰਹੀ ਹੈ। ਜਾਂ ਦੋ ਪੈਸਾ ਦਾ ਵੀ ਲਾਲਚ ਚੱਲਦਾ ਹੈ।
ਪੈਸਿਆਂ ਦਾ ਵੀ ਲਾਲਚ ਚੱਲਦਾ ਨਾਲ।
ਸੋ ਔਰ ਬਹੁਤ ਤੁਸੀਂ ਹੈਰਾਨ ਹੋਗੇ, ਬਹੁਤ ਥੋੜੇ ਅਮਾਉਂਟ ਦੇ ਵਿੱਚ, ਮਤਲਬ ਕਈ ਜਿਹੜੇ ਫੈਸਿਲਿਟੇਟਰਸ ਹੈਗੇ, ਕਿਸੇ ਨੂੰ ਪੰਜ ਹਜ਼ਾਰ ਦਿੱਤੇ ਗਏ, ਕਿਸੇ ਨੂੰ ਦਸ ਹਜ਼ਾਰ ਦਿੱਤੇ ਗਏ। ਮੈਨੂੰ ਯਾਦ ਹੈ ਜੋ ਕੁਝ ਅਸੀਂ ਬੜਾ ਪੋਜ਼ਿਟਿਵ ਵਿਊ ਲਿਆ ਸੀ, ਸਰਹਾਲੀ ਇੱਕ ਇਨਸੀਡੈਂਟ ਹੋਇਆ ਸੀਗਾ, ਉਸ ਦੇ ਵਿੱਚ ਕੁਝ ਬੱਚੇ ਜੁਵੇਨਾਈਲ ਸੀਗੇ, ਉਹਨਾਂ ਨੂੰ ਕਹਿੰਦੇ ਅਸੀਂ ਤੁਹਾਨੂੰ ਇੰਨੀ ਨਵੀਆਂ ਟੀ-ਸ਼ਰਟ, ਨਵੇਂ shoes ਦੇ ਦਾਂਗੇ, ਸਪੋਰਟ shoes, ਤੇ ਤੁਸੀਂ ਹਾਰਡਲੀ ਚਾਰ ਪੰਜ ਹਜ਼ਾਰ। ਸੋ ਮੈਂ youth ਨੂੰ ਇਹ ਕਹਿਣਾ ਚਾਹਾਂਗਾ ਕਿ ਵੀ ਇਹਨਾਂ ਦੇ ਝਾਂਸਿਆਂ 'ਚ ਨਾ ਆਓ, ਇਹਨਾਂ ਦੇ ਲਾਰਿਆਂ 'ਚ ਨਾ ਆਓ, ਕ੍ਰਾਈਮ ਦਾ ਪਾਥ ਨਾ adopt ਕਰੋ। That one should be productively employed, ਆਪਣੀ ਪੜ੍ਹਾਈ ਕਰੋ, ਮਿਹਨਤ ਕਰੋ। So crime does not pay.
School level ਤੋਂ ਕਾਉਂਸਲਿੰਗ ਅਗਰ ਸ਼ੁਰੂ ਹੋਵੇ, ਤੁਹਾਨੂੰ ਲੱਗਦਾ ਕਿ ਫਰੂਟਫੁਲ ਰਿਜ਼ਲਟ ਆਉਣਗੇ ਅੱਗੇ ਤੱਕ?
ਕਿਹੜੇ ਕਿਹੜੇ ਪ੍ਰਧਾਨਗੀਆਂ ਨੂੰ ਲੈ ਕੇ।
ਜੇ ਸਕੂਲ ਲੈਵਲ ਤੋਂ ਹੀ ਇੱਦਾਂ ਦੀ ਕਾਉਂਸਲਿੰਗ ਬੱਚਿਆਂ ਨੂੰ ਇਹ ਵੀ ਸ਼ੁਰੂ ਹੋਵੇ ਸਬਜੈਕਟ ਦੇ ਵਿੱਚ।
ਨਹੀਂ, ਇਹ ਸ਼ੁਰੂ ਨਹੀਂ ਅਸੀਂ ਕਰ ਰਹੇ ਜੀ। ਵੈਸੇ ਇਸ ਤੇ ਕਾਫੀ ਪੰਜਾਬ ਸਰਕਾਰ ਵੱਲੋਂ ਕੰਮ ਹੋ ਰਿਹਾ। ਉਹਨਾਂ ਇੱਕ ਜਿਹੜੇ ਸਕੂਲ ਡ੍ਰੌਪ ਆਊਟਸ, ਕਿਉਂਕਿ ਅਸੀਂ ਇਹ ਦੇਖਿਆ ਸੀ ਜਿਹੜੇ ਸਕੂਲ ਡ੍ਰੌਪ ਆਊਟਸ ਹੈਗੇ, they are vulnerable to crime also, they are vulnerable to drugs also. ਤੇ ਇਸ ਤੇ ਇੱਕ ਓਵਰਆਲ ਜਿਹੜਾ ਇਸ ਤੇ ਕੰਮ ਹੋ ਰਿਹਾ।
ਹੂੰ ਸੋ ਦਾਅਵਾ ਬਹੁਤ ਵੱਡਾ ਹੈ ਡੀਜੀਪੀ ਸਾਹਿਬ ਦਾ, ਕਹਿੰਦੇ ਕਿ ਕੁਝ Tshirts ਤੇ ਬੂਟਾਂ ਦੇ ਬਦਲੇ ਵੀ ਉਹਨਾਂ ਤੋਂ ਕ੍ਰਾਈਮ ਕਰਾਇਆ ਜਾ ਰਿਹਾ, ਚਾਰ ਪੰਜ ਹਜ਼ਾਰ ਦੇ ਵਿੱਚ ਵੀ ਪਟੀ ਕ੍ਰਾਈਮ ਕਰਾਏ ਜਾ ਰਹੇ ਨੇ। ਇਹ ਤਰਾਸਦੀ ਹੈ ਸਾਡੇ ਸਟੇਟ ਦੀ, ਸਾਡੇ ਸੂਬੇ ਦੀ। ਇੱਕ ਪਾਸੇ ਤਾਂ ਫਿਰ ਕੰਟਰਾਡਿਕਟ ਤਾਂ ਆਪਣੇ ਆਪ ਹੀ ਹੋ ਗਿਆ ਨਾ ਸੀਐਮ ਸਾਹਿਬ ਦੀ ਸਟੇਟਮੈਂਟ ਨੂੰ। ਸੀਐਮ ਸਾਹਿਬ ਕਹਿੰਦੇ ਨੇ ਕਿ ਅਸੀਂ ਇੰਨੀਆਂ ਨੌਕਰੀਆਂ ਦੇ ਦਿੱਤੀਆਂ, ਪੰਜਾਬ ਦੇ ਵਿੱਚ ਅਮਨੋ ਅਮਾਨ ਹੈ, ਕਿਸੇ ਨੂੰ ਰੁਜ਼ਗਾਰ ਦੀ ਕੋਈ ਘਾਟ ਨਹੀਂ। ਜੇਕਰ ਰੁਜ਼ਗਾਰ ਦੀ ਕੋਈ ਘਾਟ ਨਾ ਹੋਵੇ ਤਾਂ ਚਾਰ ਪੰਜ ਹਜ਼ਾਰ ਰੁਪਏ ਦੇ ਵਿੱਚ ਕੋਈ ਕ੍ਰਾਈਮ ਕਿਉਂ ਕਰੇਗਾ? ਟੀ-ਸ਼ਰਟ ਤੇ ਬੂਟਾਂ ਦੇ ਬਦਲੇ ਕ੍ਰਾਈਮ ਕਿਉਂ ਕਰੇਗਾ? ਇਹ ਸਵਾਲ ਸਭ ਤੋਂ ਵੱਡਾ ਹੈ। ਮੇਰੇ ਨਾਲ ਭੁਪਿੰਦਰ ਸਿੰਘ ਗੋਤਰਾ ਜੁੜੇ ਹੋਏ ਨੇ, ਪ੍ਰੈਜ਼ੀਡੈਂਟ ਨੇ ਪੁਲਿਸ ਪਰਿਵਾਰ ਵੈਲਫੇਅਰ ਐਸੋਸੀਏਸ਼ਨ ਪੰਜਾਬ, ਐਡਵੋਕੇਟ ਗੁਰਵਿੰਦਰ ਸਿੰਘ ਸੰਧੂ ਸਾਹਿਬ ਸੀਨੀਅਰ ਵਕੀਲ ਨੇ ਪੰਜਾਬ ਹਰਿਆਣਾ ਹਾਈ ਕੋਰਟ ਦੇ। ਬਹੁਤ ਬਹੁਤ ਸਵਾਗਤ ਹੈ ਜੀ ਦੋਵੇਂ ਮਹਿਮਾਨਾਂ ਦਾ। ਔਰ ਇਹ ਵੀ ਜਾਣਕਾਰੀ ਦੇ ਦਈਏ ਕਿ ਮੋਹਾਲੀ ਦੇ ਵਿੱਚ ਜਿਹੜਾ ਮਰਡਰ ਹੋਇਆ ਸੀਗਾ, ਪ੍ਰਵਾਸੀ ਕੁਝ ਲੋਕਾਂ ਵੱਲੋਂ ਮਰਡਰ ਕੀਤਾ ਗਿਆ ਸੀ, ਇਹ ਦਾਅਵਾ ਕੀਤਾ ਜਾ ਰਿਹਾ ਕਿ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਉੱਥੇ ਵੀ ਇਹੀ ਗੱਲ ਸਾਹਮਣੇ ਆਈ ਸੀ ਕਿ ਜਿਸ ਸ਼ਖਸ ਨੂੰ ਕੋਹ ਕੋਹ ਕੇ ਮਾਰਿਆ ਗਿਆ, ਕਿਰਚਾਂ ਮਾਰੀਆਂ ਗਈਆਂ, ਉਸ ਦਾ ਕੋਈ ਕਸੂਰ ਨਹੀਂ ਸੀ। ਉੱਥੇ ਕੋਈ ਪੀਸੀਆਰ ਦੀ ਗੱਡੀ ਆਂਦੀ ਹੈ ਔਰ ਪੀਸੀਆਰ ਦੀ ਗੱਡੀ ਐਡਰੈਸ ਪੁੱਛਦੀ ਹੈ ਤਾਂ ਉਹ ਦੱਸਦਾ ਵੀ ਫਲਾਣੀ ਜਗ੍ਹਾ ਤੇ ਚਲੇ ਜਾਓ, ਤੇ ਇਸ਼ਾਰਾ ਉਹਨਾਂ ਪ੍ਰਵਾਸੀਆਂ ਵੱਲ ਕਰ ਦਿੰਦੇ ਤੇ ਪ੍ਰਵਾਸੀ ਸੋਚਦੇ ਨੇ ਕਿ ਸਾਡੀ ਸ਼ਿਕਾਇਤ ਕੀਤੀ ਹੈ, ਤੇ ਉਹ ਕਿਰਚਾਂ ਨਾਲ ਲੈਸ ਹੋ ਕੇ ਉਸ ਮੁੰਡੇ ਨੂੰ ਭਜਾ ਭਜਾ ਕੇ ਜਾਨੋਂ ਖਤਮ ਕਰ ਦਿੰਦੇ ਨੇ। ਔਰ ਇਹ ਵੀ ਦਾਅਵਾ ਕੀਤਾ ਜਾ ਰਿਹਾ ਕਿ ਉਹ ਹਥਿਆਰ ਉਹਨਾਂ ਦੇ ਕੋਲ ਪਹਿਲਾਂ ਹੀ ਸੀਗੇ, ਆਪਣੇ ਸੁੱਡੇ ਲਾ ਕੇ ਉਹ ਕਿਰਚਾਂ ਲੈ ਕੇ ਆਏ ਹੋਏ ਸੀ ਔਰ ਉਹਨਾਂ ਨੇ ਉੱਥੇ ਹੀ ਮੌਤ ਦੇ ਘਾਟ ਉਤਾਰ ਦਿੱਤਾ। ਭੁਪਿੰਦਰ ਸਿੰਘ ਗੋਤਰਾ ਸਾਹਿਬ, ਗੋਤਰਾ ਸਾਹਿਬ, ਜਿਹੜਾ ਦਾਅਵਾ ਅੱਜ ਡੀਜੀਪੀ ਸਾਹਿਬ ਨੇ ਕੀਤਾ ਹੈ, ਮਤਲਬ ਫਿਰ ਤਾਂ ਬੜੀ ਫਿਕਰ ਵਾਲੀ ਗੱਲ ਹੈ ਨਾ ਕਿ ਪੰਜਾਬ ਦਾ youth ਅੱਜ ਸਪੋਰਟਸ shoes ਤੇ ਟੀ-ਸ਼ਰਟ ਕਰਕੇ ਕ੍ਰਾਈਮ ਕਰ ਰਿਹਾ। ਇਹ ਤੋਂ ਵੱਡੀ ਮੰਦਭਾਗੀ ਗੱਲ ਕੀ ਹੋ ਸਕਦੀ ਹੈ ਕਿ ਜਿੱਥੇ ਆਪਾਂ ਦਾਅਵਾ ਤਾਂ ਕਿਹਾ ਸੀ ਕਿ ਇੱਕ ਰੰਗਲਾ ਪੰਜਾਬ ਬਣਾਵਾਂਗੇ, ਕਿ ਰੰਗਲੇ ਪੰਜਾਬ ਦੇ ਨੌਜਵਾਨ ਟੀ-ਸ਼ਰਟ ਤੇ ਬੂਟਾਂ ਦੇ ਪਿੱਛੇ ਕਤਲ ਕਰ ਦਿੰਦੇ ਨੇ।
ਸਤਿ ਸ਼੍ਰੀ ਅਕਾਲ ਜੀ। ਮੈਂ ਇੱਕ ਤੁਹਾਨੂੰ ਇਹਦੇ ਬਾਰੇ ਗੱਲ ਕਰਨੀ ਚਾਹੁੰਦਾ, ਜਿਹੜੀ ਆ ਤਿੰਨ ਹਜ਼ਾਰ ਤੇ ਪੰਜ ਹਜ਼ਾਰ ਦੇ ਟੀ-ਸ਼ਰਟ ਤੇ ਬੂਟਾਂ ਬਾਰੇ ਗੱਲ ਕੀਤੀ ਡੀਜੀਪੀ ਸਾਹਿਬ ਨੇ।
ਜੀ।
ਇਹ ਡੀਜੀਪੀ ਸਾਹਿਬ ਨੇ ਜਦੋਂ ਇਹ ਗੱਲ ਸੁਣੀ ਸੀ, ਉਸ ਤੋਂ ਬਾਅਦ ਡੀਜੀਪੀ ਸਾਹਿਬ ਨੇ ਫਿਰ ਉੱਤੇ ਕੀ ਐਕਸ਼ਨ ਲਿਆ ਸੀ?
ਹੂੰ
ਇਹ ਤਿੰਨ ਹਜ਼ਾਰ ਪੰਜ ਹਜ਼ਾਰ ਵਾਲੀ ਜਿਹੜੀ ਇਹਨਾਂ ਨੇ ਗੱਲ ਸੁਣੀ ਹੈ ਜਾਂ ਇਹ ਗੱਲ ਕੀਤੀ ਹੈ, ਇਹਦਾ ਮਤਲਬ ਇਹਨਾਂ ਨੂੰ ਸਾਰੀ ਗੱਲਬਾਤ ਦਾ, ਸਾਰੀ ਜੋ ਵੀ ਪੰਜਾਬ ਦੇ ਵਿੱਚ ਜਾਂ ਜਿੱਥੇ ਵੀ ਹੋ ਰਿਹਾ, ਇੱਥੋਂ ਇਹ ਸਾਫ਼ ਜ਼ਾਹਰ ਹੁੰਦਾ ਕਿ ਪੁਲਿਸ ਨੂੰ ਸਾਰਾ ਕੁਝ ਹੀ ਪਤਾ ਹੈ।
ਹੂੰ ਹੂੰ
ਕਿਉਂਕਿ ਇਸ ਤੋਂ ਪਹਿਲਾਂ ਜਦੋਂ ਇਹ ਗੱਲ ਹੋਈ ਸੀ, ਜਦੋਂ ਆਪਣੇ ਪਟਿਆਲੇ ਤੋਂ ਰਿਟਾਇਰਡ ਡੀਜੀਪੀ ਸਾਹਿਬ ਨੇ ਇੱਕ ਗੱਲ ਕੀਤੀ ਸੀ ਕਿ ਇੱਕ ਲੱਖ ਬੰਦਾ ਅਸੀਂ ਜਵਾਨ ਮਾਰਨਾ ਜੀ।
ਜੀ ਹਾਂ,
ਇਹ ਤਾਂ ਸਾਹਿਬ ਯਾਰ ਸਾਰਾ ਕੁਝ ਡੀਜੀਪੀ ਸਾਹਿਬ ਆਪਣੇ ਮੂੰਹ ਹੀ ਸਾਰਾ ਕੁਝ ਕਹਿਤਾ ਉਹਨਾਂ ਨੇ ਵੀ ਆਹ ਤਿੰਨ ਹਜ਼ਾਰ ਪੰਜ ਹਜ਼ਾਰ ਤੇ ਆ ਬੂਟਾਂ ਵਾਲਾ ਕੰਮ, ਇਹ ਤੋਂ ਤਾਂ ਸਾਫ਼ ਜ਼ਾਹਰ ਹੁੰਦਾ।
ਹੂੰ ਹੂੰ
ਤੇ ਬਾਕੀ ਤੇ ਹੁਣ ਗੱਲ ਪੰਜਾਬ ਦੀ ਜਵਾਨੀ ਦਾ, ਰੰਗਲੇ ਪੰਜਾਬ ਨੂੰ ਗੰਧਲਾ ਪੰਜਾਬ ਬਣਾਤਾ।
ਹੂੰ
ਤੁਸੀਂ ਦੇਖੋ, ਕੱਲ ਸਰਪੰਚ ਦਾ ਜਦੋਂ ਮਰਡਰ ਹੁੰਦਾ ਪਿਆ, ਉਸ ਮਰਡਰ ਕਰਨ ਤੋਂ ਬਾਅਦ ਡੀਜੀਪੀ ਸਾਹਿਬ ਨੇ ਗੋਂਗਲੂਆਂ ਤੋਂ ਮਿੱਟੀ ਝਾੜ ਦਿੱਤੀ ਕਿ ਮੌਕੇ ਦੇ ਡੀਐਸਪੀ ਤੇ ਐਸਐਚਓ ਨੂੰ ਸਸਪੈਂਡ ਕਰ ਦਿੱਤਾ।
ਹੂੰ ਹੂੰ ਸਸਪੈਂਡ ਕਰਤਾ। ਹੂੰ
ਕੀ ਮੌਕੇ ਦੇ ਡੀਐਸਪੀ ਨੂੰ ਜਾਂ ਐਸਐਚਓ ਨੂੰ ਸਸਪੈਂਡ ਕਰਕੇ ਡੀਜੀਪੀ ਸਾਹਿਬ ਨੇ ਇਹ ਦੱਸ ਦਿੱਤਾ ਵੀ ਮੈਂ ਆਪਣੀ ਕਾਰਵਾਈ ਕੀਤੀ ਹੈ, ਪਰ ਡੀਜੀਪੀ ਸਾਹਿਬ ਨੇ ਇਹ ਤੇ ਕਿਸੇ ਨੂੰ ਨਹੀਂ ਦੱਸਿਆ ਕਿ ਇਹ ਜਿਹੜਾ ਕਾਰਵਾਈ ਹੋਈ ਹੈ ਇਹਦੇ ਵਿੱਚ ਕੀ ਤੁਸੀਂ ਕੀਤਾ ਹੈ, ਕੀ ਲੱਭਿਆ, ਕਿਉਂ ਨਹੀਂ ਲੱਭਿਆ।
ਹੂੰ ਹੂੰ ਹੂੰ
ਫਿਰ ਉਹਦੇ ਦੌਰਾਨ ਜਿਹੜਾ ਅਸਲਾ ਉੱਥੇ ਏ ਕੇ ਸੰਤਾਲੀ ਜੈਸਾ ਜਾਂ ਉਹਦੇ ਵਗੈਰਾ ਕੋਈ ਵੀ ਅਸਲਾ ਹੋਏਗਾ, ਉਹ ਬੰਦੇ ਉੱਥੇ ਕ੍ਰਿਮੀਨਲ ਲੈ ਕੇ ਗਏ, ਉਹਨਾਂ ਨੇ ਇਹ ਕੰਮ ਕੀਤਾ।
ਹੂੰ ਹੂੰ ਹੂੰ
ਉਸ ਤੋਂ ਬਾਅਦ ਕੀ ਸੀਸੀਟੀਵੀ ਕੈਮਰੇ ਉੱਥੇ ਜਿਹੜੇ ਸੀ, ਪਤਾ ਲੱਗਾ ਕਿ ਉਹ ਵੀ ਕੰਮ ਨਹੀਂ ਕਰਦੇ ਸੀ।
ਹੂੰ ਹੂੰ
ਇਹ ਸਾਰੀਆਂ ਗੱਲਾਂ ਤੇ ਗੌਰ ਕਰਨ ਦੀ ਬਜਾਏ ਡੀਜੀਪੀ ਸਾਹਿਬ ਨੇ ਉਹਨਾਂ ਨੂੰ ਸਸਪੈਂਡ ਕਰਤਾ ਤੇ ਪੱਲਾ ਝਾੜ ਦਿੱਤਾ ਜੀ, ਮੈਂ ਸਸਪੈਂਡ ਕਰਤੇ।
ਹੂੰ
ਮੈਂ ਡੀਜੀਪੀ ਸਾਹਿਬ ਨੂੰ ਇੱਕ ਸਵਾਲ ਕਰਦਾ ਕਿ
ਗੋਤਰਾ ਸਾਹਿਬ, ਇੱਕ ਗੱਲ, ਗੋਤਰਾ ਸਾਹਿਬ, ਇੱਕ ਸਵਾਲ ਮੈਂ ਜ਼ਰੂਰ ਪੁੱਛਣਾ ਚਾਹੁੰਦਾ, ਇੱਕ ਸਵਾਲ ਪੁੱਛਣਾ ਚਾਹੁੰਦਾ। ਆਮ ਤੌਰ ਤੇ ਪਹਿਲਾਂ ਜਦੋਂ ਕੋਈ ਕ੍ਰਾਈਮ ਹੁੰਦਾ ਸੀ ਤਾਂ ਬੜਾ ਪਲਾਨ ਤਰੀਕੇ ਨਾਲ ਕ੍ਰਾਈਮ ਕੀਤਾ ਜਾਂਦਾ ਸੀ ਕਿ ਰਾਤ ਦੇ ਹਨੇਰੇ ਦੇ ਵਿੱਚ ਸੁੰਨਸਾਨ ਥਾਂ ਤੇ ਤੜਕੇ ਸਵੇਰੇ, ਜਿੱਥੇ ਕਰਾਊਡ ਘੱਟ ਹੋਵੇ, ਜਿੱਥੇ ਲੋਕ ਨਾ ਹੋਣ, ਜਿੱਥੇ ਪਛਾਣ ਨਾ ਹੋਵੇ, ਜਿੱਥੇ ਸੀਸੀਟੀਵੀ ਨਾ ਹੋਵੇ, ਉੱਥੇ ਵਾਰਦਾਤ ਕਰਾਂਗੇ। ਪਰ ਹੁਣ ਤਾਂ ਸ਼ਰੇਆਮ ਵਿਆਹਾਂ ਦੇ ਵਿੱਚ ਵਾਰਦਾਤ ਕਰਕੇ ਬੰਦੇ ਫਰਾਰ ਹੋ ਜਾਂਦੇ ਨੇ। ਇਹਦਾ ਮਤਲਬ ਕਿ ਹੁਣ ਉਹਨਾਂ ਨੂੰ ਕੋਈ ਡਰ ਪੈ ਰਿਹਾ ਨਹੀਂ, ਪੁਲਿਸ ਦਾ ਕੋਈ ਖੌਫ ਨਹੀਂ ਰਿਹਾ। ਔਰ ਇੱਥੇ ਤੱਕ ਵੀ ਗੱਲ ਕੀਤੀ ਜਾ ਰਹੀ ਹੈ, ਈਵਨ ਹੁਣ ਤਾਂ ਜ਼ਿੰਮੇਵਾਰੀਆਂ ਲਈਆਂ ਜਾਂਦੀਆਂ, ਭਾਈ ਅਸੀਂ ਕਤਲ ਕੀਤਾ।
ਤੁਸੀਂ ਦੇਖੋ ਪੁਲਿਸ ਨੇ ਕੀ ਕਾਰਵਾਈ ਕੀਤੀ। ਇਸ ਤੋਂ ਪਹਿਲਾਂ ਇੱਕ ਸਰਪੰਚ ਦਾ ਮਰਡਰ ਹੋਇਆ ਸੀ, ਉਹ ਵੀ ਵਿਆਹ ਦੇ ਵਿੱਚ ਮਰਡਰ ਹੋਇਆ ਸੀ। ਉਹ ਮਰਡਰ ਹੋਣ ਤੋਂ ਬਾਅਦ ਜਦੋਂ ਮੈਰਿਜ ਪੈਲਸਾਂ ਦੇ ਵਿੱਚ ਮੈਰਿਜ ਹੁੰਦੀ ਹੈ, ਫਿਰ ਇੱਕ ਆਮ ਆਦਮੀ ਪਾਰਟੀ ਦਾ ਮੌਜੂਦਾ ਸਰਪੰਚ, ਔਰ ਉਸ ਸਰਪੰਚ ਨੂੰ ਜਦੋਂ ਇਹ ਮੈਰਿਜ ਦੇ ਵਿੱਚ ਗਿਆ, ਕਿ ਉੱਥੇ ਜਦੋਂ ਅਸਲਾ ਗਿਆ ਉਦੋਂ ਕੋਈ ਗੱਲਬਾਤ ਨਹੀਂ ਹੋਈ?
ਹੂੰ
ਕੀ ਪੁਲਿਸ ਨੂੰ ਸਸਪੈਂਡ ਕਰਨਾ ਹੀ ਤੁਸੀਂ ਬਿਹਤਰ ਸਮਝਿਆ?
ਹੂੰ
ਤੁਸੀਂ ਇਹਦੇ ਬਾਰੇ ਕੀ ਕਾਰਵਾਈ ਕੀਤੀ? ਜਰਾ ਮੈਨੂੰ ਇਹਦੇ ਬਾਰੇ ਸਵਾਲ ਦੱਸਿਆ ਜਾਵੇ ਜਵਾਬ, ਕਿ ਬੰਦੇ ਨੂੰ ਤੁਸੀਂ ਮਰਡਰ ਹੋ ਗਿਆ, ਬਜਾਏ ਇਸ ਦੇ ਤੁਸੀਂ ਹੱਲ ਕਰਨ ਦੀ ਬਜਾਏ ਤੁਸੀਂ ਉਹਨਾਂ ਨੂੰ ਸਸਪੈਂਡ ਕਰਤਾ।
ਹੂੰ ਹੂੰ ਹੂੰ
ਕਿੱਥੇ ਗਈ ਤੁਹਾਡੀ ਸਿਕਿਉਰਿਟੀ ਉਦੋਂ? ਤੁਸੀਂ ਸਿਕਿਉਰਿਟੀ ਤੁਹਾਡੀ ਕਿੱਥੇ ਗਈ ਉਦੋਂ?
ਹੂੰ
ਕਿਉਂ ਨਹੀਂ ਸਿਕਿਉਰਿਟੀ? ਜਦੋਂ ਤੁਹਾਨੂੰ ਪਤਾ ਵੀ ਪਹਿਲਾਂ ਸਰਪੰਚ ਦਾ ਮਰਡਰ ਇੱਕ ਮੈਰਿਜ ਪੈਲਸ ਦੇ ਵਿੱਚ ਕੀਤਾ, ਤੁਹਾਡਾ ਕੰਮ ਇਹ, ਉਸ ਤੋਂ ਬਾਅਦ ਸਿਕਿਉਰਿਟੀ ਮੈਰਿਜ ਪੈਲਸਾਂ ਦੀ ਇੰਨੀ ਕੁ ਟਾਈਟ ਕਰ ਦਿੱਤੀ ਜਾਵੇ ਬਿਨਾਂ ਕਿਸੇ ਡਿਮਾਂਡ ਦੇ ਕੰਮ ਹੈ ਵੀ ਜਿੱਥੇ।
ਹੂੰ ਚਲੋ ਠੀਕ ਠੀਕ, ਮੈਂ ਆ ਗਿਆ ਸਰ ਤੁਹਾਡੇ ਕੋਲ ਵਾਪਸ ਆਣਾ। ਐਡਵੋਕੇਟ ਸਾਹਿਬ ਵੀ ਮੇਰੇ ਨਾਲ ਜੁੜੇ ਹੋਏ ਨੇ, ਗੁਰਵਿੰਦਰ ਸਿੰਘ ਸੰਧੂ ਸਾਹਿਬ। ਸੰਧੂ ਸਾਹਿਬ, ਹਾਲ ਹੀ ਦੇ ਵਿੱਚ ਹਾਈ ਕੋਰਟ ਦੇ ਵਿੱਚ ਇੱਕ ਮਸਲੇ ਦੀ ਸੁਣਵਾਈ ਹੋਈ ਹੈ, ਤੁਹਾਡੇ ਵਕੀਲ ਭਾਈਚਾਰੇ ਦੇ ਵਿੱਚ ਵੀ ਬੜੀ ਚਰਚਾ ਹੋਏਗੀ। ਮੋਹਾਲੀ ਦੇ ਅਦਾਲਤ ਦੇ ਵਿੱਚ ਇੱਕ ਚੌਕੀਦਾਰ ਦੀ ਮਾਰ ਕੁਟਾਈ ਹੁੰਦੀ ਹੈ, ਇੱਕ ਕਬੱਡੀ ਪ੍ਰਮੋਟਰ ਦਾ ਸ਼ਰੇਆਮ ਕਤਲ ਕਰ ਦਿੱਤਾ ਜਾਂਦਾ ਔਰ ਇਹ ਮਸਲਾ ਸੂਓ ਮੋਟੋ ਲੈ ਕੇ ਹਾਈ ਕੋਰਟ ਉਹਨਾਂ ਨੂੰ ਸੱਦਾ ਦੇ ਦਿੰਦੀ ਹੈ। ਔਰ ਹਾਈ ਕੋਰਟ ਨੇ ਕੱਲ੍ਹ ਬੜੀ ਝਾੜ ਲਾਈ ਹੈ, ਮੈਨੂੰ ਇਹ ਵੀ ਪਤਾ ਲੱਗਿਆ ਉਹਨਾਂ ਨੇ ਕਿਹਾ ਕਿ ਦੇਖੋ ਜੀ ਅਸੀਂ ਤਾਂ ਮਿਸ਼ਨ ਪ੍ਰਹਾਰ ਸ਼ੁਰੂ ਕੀਤਾ, ਕਹਿੰਦੇ ਮਿਸ਼ਨ ਪ੍ਰਹਾਰ ਘੱਟ ਮਿਸ਼ਨ ਪ੍ਰਚਾਰ ਜ਼ਿਆਦਾ ਲੱਗ ਰਿਹਾ। ਮਤਲਬ ਹਾਈ ਕੋਰਟ ਨੂੰ ਇੰਨਾ ਸਖਤ ਨੋਟਿਸ ਤੇ ਇੰਨੀ ਸਖਤ ਬਿਆਨਬਾਜ਼ੀ ਕਰਨੀ ਪੈ ਰਹੀ ਹੈ, ਵਿਚ ਮੀਨਸ ਕਿ ਉਹਨਾਂ ਨੂੰ ਵੀ ਨਜ਼ਰ ਆ ਰਿਹਾ ਕਿ ਹੋ ਕੁਝ ਨਹੀਂ ਰਿਹਾ, ਸਿਰਫ ਪ੍ਰਚਾਰ ਹੀ ਹੋ ਰਿਹਾ।
ਜੀ ਬਿਲਕੁਲ ਹਰਪ੍ਰੀਤ ਜੀ, ਤੁਸੀਂ ਸਹੀ ਕਹਿ ਰਹੇ ਹੋ।
ਹੂੰ
ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਜੋ ਜੇ ਮੈਂ ਕਹਿਣਾ ਵੀ ਜੇ ਜਿਹੜੇ ਸਾਡੇ ਲੀਡਰ ਸਾਹਿਬਾਨ ਨੇ ਨਾ ਇਸ ਗਵਰਨਮੈਂਟ ਦੇ, ਜਿਹੜੀ ਕਿ LawAndOrder ਲਈ ਰਿਸਪੌਂਸੀਬਲ ਆ ਪੰਜਾਬ ਦੇ, ਕਿਉਂਕਿ ਲੋਕਾਂ ਨੇ ਇਹਨਾਂ ਨੂੰ ਚੁਣਿਆ, ਜੇ ਇਹ ਉਹ ਕਮੈਂਟਸ ਸੁਣ ਲੈਣ ਤਾਂ ਮੇਰੇ ਖਿਆਲ ਨਾਲ ਇਹ ਮੋਰੈਲਿਟੀ ਦੇ ਵਿੱਚ ਹੀ ਰਿਜ਼ਾਈਨ ਕਰ ਦੇਣ।
ਜੀ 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 ਹੂੰ ਓਹੋ
ਕੋਰਟ ਨੇ ਇੱਥੋਂ ਤੱਕ ਕਿਹਾ ਕਿ ਪੰਜਾਬ ਐਕਸਟੋਰਸ਼ਨ ਇੰਡਸਟਰੀ ਬਣ ਚੁੱਕਿਆ, ਕਿ ਪੰਜਾਬ ਦੇ ਵਿੱਚ ਪਰਸੈਪਸ਼ਨ ਕੀ ਬਣ ਗਈ ਹੈ, ਪਬਲਿਕ ਸੇਫਟੀ ਹੈ ਜਿਹੜੀ, ਉਹਦਾ ਇਸ਼ੂ ਕਿੱਥੇ ਹੈ।
ਓਏ ਹੂੰ ਹੂੰ
ਐਸਐਸਪੀ ਦੇ ਦਫ਼ਤਰ ਕੋਲੇ ਮਰਡਰ ਹੋ ਜਾਂਦਾ, ਠੀਕ ਹੈ ਜੀ।
ਹੂੰ
ਹੁਣ ਆਹ ਸਰਪੰਚ ਦਾ ਮਰਡਰ ਹੋਇਆ ਤੇ ਇਨ ਸਪਾਈਟ ਆਫ ਕਿ ਉੱਥੇ ਡੀਐਸਪੀ ਤੇ ਇੰਸਪੈਕਟਰ ਆਪਣੀ ਇਨਵੈਸਟੀਗੇਸ਼ਨ ਸਟਾਰਟ ਕਰਨ, ਤੁਸੀਂ ਮੌਕੇ ਦਾ ਜਿਹੜਾ ਅਫਸਰ ਉੱਥੇ ਇੰਨੇ ਚਿਰ ਤੋਂ, ਤੁਸੀਂ ਉਹਨੂੰ ਸਸਪੈਂਡ ਕਰਤਾ।
ਹੂੰ
ਕੀ ਇਹਦੇ ਨਾਲ ਇਨਵੈਸਟੀਗੇਸ਼ਨ ਹੈਂਪਰ ਨਹੀਂ ਹੋਊਗੀ?
ਹੂੰ
ਇਹ ਸਸਪੈਂਸ਼ਨ ਵਗੈਰਾ ਚੇਂਜ ਕਰ ਦੇਣਾ, ਟ੍ਰਾਂਸਫਰ ਦੇ ਨਾਲ LawAndOrder ਨਹੀਂ ਆਉਣਾ।
ਹੂੰ
LawAndOrder ਹੋਊਗਾ ਜੀ ਜੇ ਜਿਹੜੀ ਪਾਲਿਸਿੰਗ ਹੈ, ਜੇ ਉਹ ਸਹੀ ਹੋਊਗੀ, ਜੇ ਉਹ ਡੈਟਰੈਂਸ ਉਹਦੀ ਸਹੀ ਹੋਊਗੀ, ਜੇ ਗਵਰਨਮੈਂਟ ਦਾ ਕਨਵਿਕਸ਼ਨ ਰੇਟ ਇੰਨਾ ਟੌਪ ਹੋਊਗਾ ਵੀ ਕ੍ਰਿਮੀਨਲ ਡਰੂਗਾ।
ਹੂੰ ਸਹੀ ਹੋਏਗੀ। ਹੂੰ ਹੂੰ ਹੂੰ
ਹਰੇਕ ਦੇ ਇੰਨੀ ਪੁਲਿਸ ਨਿਸ਼ਾਨੇਬਾਜ਼ ਹੋ ਗਈ ਸਾਡੀ ਪੰਜਾਬ ਦੀ ਵੀ ਸਿਰਫ ਲੱਤਾਂ 'ਚ ਹੀ ਗੋਲੀਆਂ ਵੱਜਦੀਆਂ ਨੇ, ਤੇ ਉਹ ਤਾਂ ਬੰਦੇ ਨੂੰ ਪਤਾ ਵੀ ਜੇ ਮੈਂ ਭੱਜੂਗਾ ਵੀ, ਫੜਿਆ ਵੀ ਜਾਊਂਗਾ ਤਾਂ ਲੱਤ 'ਚ ਹੀ ਵੱਜਣੀ ਹੈ ਮੇਰੇ।
ਹੂੰ ਹਾਂ
ਦੇਖੋ, ਨਿਸ਼ਾਨਾ ਹੀ ਬੜਾ ਪੱਕਾ।
ਹੂੰ ਹੂੰ
ਇਨਵੈਸਟੀਗੇਸ਼ਨ ਤੇ ਲੈ ਕੇ ਜਾਂਦੇ ਆ, ਕਹਿੰਦੇ ਵੈਪਨ ਰਿਕਵਰ ਕਰਾ ਰਹੇ ਸੀ ਕਸਟਡੀ 'ਚੋਂ, ਉਹਨੇ ਪੱਟ ਕੇ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ ਤੇ ਉਹਦੀ ਲੱਤ 'ਚ ਹੀ ਗੋਲੀ ਵੱਜੀ।
ਹੂੰ ਹੂੰ ਮਤਲਬ ਇਹ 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 ਤੁਹਾਨੂੰ ਤੁਹਾਨੂੰ ਕ੍ਰਾਈਮ ਪੈਟਰੋਲ ਦੀ ਨਾ ਸੀਰੀਜ਼ ਜ਼ਿਆਦਾ ਲੱਗਦੀ ਹੈ, ਸੱਚਾਈ ਘੱਟ ਲੱਗਦੀ ਹੈ।
ਉਹ ਜਿਹੜੇ ਕ੍ਰਿਮੀਨਲ ਨੇ, ਮੈਂ ਕਹਿੰਦਾ ਜੀ ਬਿਲਕੁਲ ਜੀ, ਸਾਈਕਲੋ ਸਟਾਈਲ ਦਾ ਮੇਰੇ ਖਿਆਲ ਨਾਲ ਕ੍ਰਿਮੀਨਲਸ ਹੱਸਦੇ ਹੋਣੇ ਨੇ ਜੀ ਵੀ ਆ ਆ ਸਾਡੀ ਪੁਲਿਸ ਦੀ, ਜਿਹੜੀ ਸਾਡੀ ਪੁਲਿਸ ਸੀਗੀ ਕਿਸੇ ਵੇਲੇ PunjabPolice, ਆਫੀਸਰਸ ਐਡੇ ਇਹਦੇ ਵਧੀਆ ਬੈਠੇ ਨੇ, ਕੰਮ ਕਰਨ ਵਾਲੇ ਨੇ, ਵੀ ਉਹਦੇ ਤੋਂ ਇੰਨਾ ਕੁ ਡਰ ਹੋਊਗਾ ਇਸ ਗੱਲ ਦਾ।
ਹੂੰ ਜੀ ਹੂੰ
ਦੇਖੋ ਪ੍ਰਵਾਸੀਆਂ ਦੇ, ਦੇਖੋ ਕਿਰਚ ਮਾਰਤੀ ਕੱਲ ਇੱਕ ਮੁੰਡੇ ਦੇ, ਇੱਕ ਬਿਜ਼ਨਸਮੈਨ ਤੇ ਵਿਚਾਰਾ ਬਿਜ਼ਨਸ ਕਰਦਾ ਸੀ, ਚੰਗੀ ਖੇਤੀਬਾੜੀ ਪਰਿਵਾਰ ਤੋਂ ਹੈ।
ਹਾਂ ਹੂੰ ਹੂੰ ਹੂੰ
ਤੁਸੀਂ ਇਹ ਸੋਚ ਕੇ ਦੇਖੋ ਹਰਪ੍ਰੀਤ ਜੀ, ਜੇ ਉਹ ਆਪਣੀ ਸੈਲਫ ਡਿਫੈਂਸ ਦੇ ਵਿੱਚ ਕਿਤੇ ਆਪਣਾ ਲਾਇਸੈਂਸਡ ਵੈਪਨ ਯੂਜ਼ ਕਰ ਦਿੰਦਾ ਤਾਂ ਮੋਹਾਲੀ ਦੇ ਹਾਲਾਤ ਪ੍ਰਵਾਸੀ ਕੀ ਕਰਦੇ?
ਕੀ ਕਰਦੇ, ਸਹੀ ਗੱਲ ਹੈ।
ਖਬਰ ਇਹ ਚੱਲਣੀ ਸੀ ਵੀ ਇੱਕ ਵਿਗੜ ਜਾਂਦੇ ਨੇ ਗਰੀਬ ਮਾਰਤਾ ਜੀ।
ਹਾਂ ਹੂੰ
ਸਾਡੇ ਕੀ ਹੈ ਜੀ, ਸਾਡੇ ਹਰੇਕ ਚੀਜ਼ ਦੀ ਪਰਸੈਪਸ਼ਨ ਬਿਲਕੁਲ ਗਲਤ ਲੈ ਰਹੇ ਆ।
ਹੂੰ
LawAndOrder ਦੀ ਜਿਹੜੀ ਸਿਚੁਏਸ਼ਨ ਹੈ, ਬੜੀ ਚਿੰਤਾਜਨਕ ਹੈ। ਸਾਡੇ ਡੀਜੀਪੀ ਸਾਹਿਬ ਬੜੇ ਪ੍ਰੋਫੈਸ਼ਨਲ ਨੇ, ਬਟ ਉਹਨਾਂ ਕੋਲ ਚਾਰਜ he ad hoc the. Ad ਹੌਕ ਦਾ ਟੀਚਰ ਤੋਂ ਜੀ ਟੈਂਪਰੇਰੀ ਤੋਂ ਸਕੂਲ 'ਚ ਬੱਚੇ ਨਹੀਂ ਡਰਦੇ, ਉਹ ਕਹਿੰਦੇ ਮੈਡਮ ਕਿਹੜਾ ਪੱਕੀ ਹੈ।
ਹੂੰ ਹੂੰ ਹਾਂ
ਠੀਕ ਹੈ ਨਾ? ਸਾਡੇ ਕੋਲ ਐਡੀ ਪ੍ਰੋਫੈਸ਼ਨਲ ਆਫੀਸਰ ਬੈਠੇ ਆ, ਇੰਨੀ ਪ੍ਰੋਫੈਸ਼ਨਲ ਫੋਰਸ ਹੈ, ਤੁਸੀਂ ਜਦ ਇਨਸੀਡੈਂਟ ਹੁੰਦਾ
ਹੂੰ ਸੰਧੂ ਸਾਹਿਬ ਸੰਧੂ ਸਾਹਿਬ ਜਿਹੜੀ ਜਿਹੜੀ ਅੱਜ ਸਟੇਟਮੈਂਟ ਜਿਹੜੀ ਅੱਜ ਸਟੇਟਮੈਂਟ ਡੀਜੀਪੀ ਸਾਹਿਬ ਨੇ ਦਿੱਤੀ ਹੈ, ਸਾਡੇ ਪੱਤਰਕਾਰ ਨੇ ਉਹ ਸਵਾਲ ਪੁੱਛਿਆ ਕਿ ਤੁਸੀਂ ਇਲਜ਼ਾਮ ਲਾ ਰਹੇ ਹੋ ਕਿ youth ਜਿਹੜਾ ਉਹ ਲਗਾਤਾਰ ਕ੍ਰਾਈਮ ਦੇ ਵਿੱਚ ਜਾਂਦਾ ਜਾ ਰਿਹਾ, ਜਿਹੜਾ ਉਹਨਾਂ ਨੇ ਕਿਹਾ ਕਿ ਸਪੋਰਟਸ shoes ਤੇ Tshirts ਦੇ ਬਦਲੇ ਵੀ ਕਤਲੋਗਾਰਤ ਹੋ ਰਹੀ ਹੈ, ਇੱਥੇ ਤੱਕ ਵੀ ਗੱਲ ਆਈ ਹੈ ਕਿ ਇਹ ਕ੍ਰਾਈਮ ਕਰਦੇ ਨੇ ਨੌਜਵਾਨ।
ਜੀ ਜੀ
ਇਹ ਇਹ ਤੁਹਾਨੂੰ ਕਿੰਨਾ ਕੁ ਸਹੀ ਲੱਗਦਾ ਹੈ? ਜੇ ਇਹਦੇ ਵਿੱਚ ਕੋਈ ਸੱਚਾਈ ਹੈ ਤਾਂ ਫਿਰ ਤੁਹਾਨੂੰ ਲੱਗਦਾ ਨਹੀਂ ਕਿ ਪੰਜਾਬ ਦਾ ਫਿਰ ਹੁਣ ਰੱਬ ਹੀ ਰਾਖਾ ਹੈ ਜੇ shoes ਤੇ ਟੀ-ਸ਼ਰਟਾਂ ਬਦਲੇ ਕਤਲ ਹੋਣ ਲੱਗ ਗਏ ਤਾਂ?
ਜੇ ਦੇਖੋ ਹਰਪ੍ਰੀਤ ਜੀ, ਜੇ ਸਾਡੀ ਲਾਈਫ ਦੀ ਵੈਲਿਊ ਇੱਕ ਪੰਜਾਬ ਦੇ ਬੰਦੇ ਦੀ, ਕਿਸੇ ਦੀ ਵੀ, ਜਿਹੜਾ ਲਾਅ ਅਬਾਈਡਿੰਗ ਹੈ, ਜਿਹੜਾ ਵਿਚਾਰਾ ਆਪਣੀ ਮਿਹਨਤ ਕਰਕੇ ਖਾ ਰਿਹਾ, ਜੇ ਇੱਕ ਉਹਦੀ ਪੱਚੀ ਸੌ ਤਿੰਨ ਹਜ਼ਾਰ ਉਹਦੀ ਲਾਈਫ ਦੀ ਵੈਲਿਊ ਰਹਿ ਗਈ, ਤਾਂ ਤੁਸੀਂ ਆਪੇ ਸੋਚ ਲਓ ਫਿਰ ਤਾਂ ਰੱਬ ਰਾਖਾ।
ਹੂੰ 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 ਹੂੰ
ਫਿਰ ਮੈਨੂੰ ਨਹੀਂ ਲੱਗਦਾ ਵੀ ਕੋਈ ਬਚਾ ਸਕਦਾ ਜੇ ਇੰਨੇ ਛੋਟੇ ਲੈਵਲ ਤੇ ਆਪਾਂ ਗਿਰ ਗਏ।
ਹੂੰ
ਠੀਕ ਹੈ ਨਾ, ਵੀ ਇੱਕ ਟੀ-ਸ਼ਰਟ ਲਈ ਮਰਡਰ ਹੋਣ ਲੱਗ ਗਏ।
ਹੂੰ
ਪਹਿਲਾਂ ਤਾਂ ਇਹਦਾ ਤੁਸੀਂ ਇਹ ਦੇਖੋ ਵੀ ਉਹ ਟੀ-ਸ਼ਰਟ ਲਈ ਮਰਡਰ ਕੀ, ਕਿਹੜੀ ਕਾਸਟ ਸਟ੍ਰੈਟ ਹੈ, ਉਹਦੀ ਸੋਸ਼ਲ ਕੀ ਆ।
ਹੂੰ ਹੂੰ
ਤੁਸੀਂ ਇਹਨੂੰ ਜਨਰਲਾਈਜੇਸ਼ਨ ਨਹੀਂ ਕਰ ਸਕਦੇ।
ਹੂੰ
ਕੁਝ ਮਰਡਰ ਫੈਮਿਲੀ ਡਿਸਪਿਊਟ ਚ ਹੁੰਦੇ ਨੇ, ਕੁਝ ਫਿਊਡਲ ਹੁੰਦਾ, ਕੁਝ ਹੁੰਦਾ।
ਜੀ ਬਿਲਕੁਲ
ਇਹ ਕੋਈ ਮੇਰੇ ਖਿਆਲ ਨਾਲ ਸਟੇਟਮੈਂਟ ਇਹੋ ਜਿਹੀ ਦੇਣੀ ਵੀ ਨਹੀਂ ਚਾਹੀਦੀ।
ਦੇਣੀ ਵੀ ਨਹੀਂ ਚਾਹੀਦੀ। ਯੈਸ।
ਤੁਸੀਂ ਤਾਂ ਬਿਲਕੁਲ ਹੀ ਦੋ ਤਿੰਨ ਹਜ਼ਾਰ ਦੀ ਬੰਦੇ ਦੀ, ਇੱਕ ਜਿਹੜਾ ਪੰਜਾਬ ਦਾ ਬੰਦਾ ਕੋਈ, ਆਪਾਂ ਤਾਂ ਉਹਦੀ ਵਿਚਾਰੇ ਦੀ ਵੈਲਿਊ ਲਾਈਫ ਦੀ ਪੱਚੀ ਸੌ ਰੁਪਈਆ ਕਰ ਹੈ ਫਿਰ ਹੁਣ ਇਹ ਤਾਂ ਮਤਲਬ ਤਾਂ ਲੋਕ ਘਰੋਂ ਨਿਕਲਣ ਨੂੰ ਹਟ ਜਾਣ।
ਹੂੰ ਬਿਲਕੁਲ। ਹੂੰ
ਇਹ ਤਾਂ ਫਿਰ ਬਿਲਕੁਲ ਹੀ ਜੀ ਕੋਈ ਕਿਸੇ ਤੇ ਕੋਈ ਹੁਣ ਗਨਮੈਨ ਪੁਲਿਸ ਕਿੰਨੇ ਨੂੰ ਦੇ ਦੂਗੀ? ਨਹੀਂ ਦੇ ਸਕਦੀ, Not possible.
ਹੂੰ ਨਹੀਂ ਦੇ ਸਕਦੀ।
ਇੰਨੀ ਨਹੀਂ ਦੇ ਸਕਦੀ, ਇੰਨੀ ਨਫਰੀ ਨਹੀਂ ਪੋਸੀਬਲ।
ਹੂੰ ਹੂੰ
ਸਿਰਫ ਪੁਲਿਸ ਦੀ ਵਰਕਿੰਗ, ਡੈਟਰੈਂਸ, ਇੰਟੈਲੀਜੈਂਸ, ਠੀਕ ਹੈ ਨਾ ਜੀ, ਆਫੀਸਰਸ ਜਿਹੜੇ ਨੇ ਉਹਨਾਂ ਨੂੰ ਫੁੱਲ ਪਾਵਰ ਦੇ ਕੇ, ਹਾਂ ਪੁਲਿਸ ਸਟੇਟ ਵੀ ਨਹੀਂ ਬਣਨੀ ਚਾਹੀਦੀ, ਅਕਾਊਂਟੇਬਿਲਟੀ ਵੀ ਨਾਲ ਹੈ, ਠੀਕ ਹੈ ਨਾ, ਹਾਂ ਅਕਾਊਂਟੇਬਿਲਟੀ ਵੀ ਨਾਲ ਹੈ, ਚੈੱਕਸ ਐਂਡ ਬੈਲੈਂਸਿਸ ਹਰੇਕ ਜਗ੍ਹਾ ਨੇ।
ਹੂੰ ਹਾਂ, ਮੈਂ ਉਸੇ ਗੱਲ ਤੇ ਆਉਣ ਲੱਗਾ ਸੀ। ਜੀ ਜੀ ਜੀ। ਹੂੰ ਹੂੰ ਹੂੰ
ਔਰ ਮੈਂ ਸਿੱਧੀ ਗੱਲ ਕਹੂੰਗਾ ਜੀ, ਜਿੱਦਣ ਤੋਂ ਇਹ ਸਰਕਾਰ ਬਣੀ ਹੈ, ਮੈਂ ਐਜ਼ ਏ ਇੰਡੀਪੈਂਡੈਂਟ ਵਿਊ ਰਿਹਾ ਦੋ ਹਜ਼ਾਰ ਬਾਈ ਤੋਂ, ਜਿੰਨੇ ਹਾਈ ਪ੍ਰੋਫਾਈਲ ਮਰਡਰ ਹੋਏ ਨੇ, I think public safety issue ਪਹਿਲੇ ਦਿਨ ਤੋਂ ਰਿਹਾ ਜੀ।
ਹੂੰ ਹੂੰ
ਸਿੱਧੂ ਮੂਸੇਵਾਲੇ ਦੇ ਕਤਲ ਤੋਂ ਲੈ ਕੇ ਸਿਕਿਉਰਿਟੀ ਵਿਡਰਾਅ ਲੀਕੇਜ ਤੋਂ ਲੈ ਕੇ ਹੁਣ ਤੱਕ ਇਹਨਾਂ ਦੇ ਹੁਣ ਆਪਣੇ ਲੀਡਰਾਂ ਤੇ ਗੱਲ ਪੈ ਗਈ।
ਹੂੰ ਬਿਲਕੁਲ ਜੀ।
ਜਦ ਆਪੋਜੀਸ਼ਨ ਰੌਲਾ ਪਾਉਂਦੀ ਸੀ ਮੇਰੇ ਖਿਆਲ ਤੇ ਉਦੋਂ ਕਿਸੇ ਨੇ ਸੁਣਿਆ ਨਹੀਂ, ਤੇ ਹੁਣ ਤੁਸੀਂ ਦੇਖੋ ਇਹਨਾਂ ਦੇ ਆਪਣੇ ਜਿਹੜੇ ਵਰਕਰਸ ਨੇ ਉਹਨਾਂ ਤੇ ਇਹ ਗਾਜ ਗਿਰ ਗਈ।
ਹੂੰ ਹਾਂ।
ਬੜਾ ਅਨਫੋਰਚੂਨੇਟ ਹੈ
ਸੰਧੂ ਸਾਹਿਬ, ਸੰਧੂ ਸਾਹਿਬ, ਮੈਂ ਇੱਕ ਛੋਟਾ ਜਿਹਾ ਤੁਹਾਡੇ ਤੋਂ, ਕਿਉਂਕਿ ਤੁਹਾਡਾ ਬਹੁਤ ਲੰਬਾ ਤਜਰਬਾ ਹੈ, ਆਮ ਤੌਰ ਤੇ ਜਿਵੇਂ ਮੈਂ ਪਹਿਲਾਂ ਵੀ ਸਵਾਲ ਕੀਤਾ ਕਿ ਪੁਲਿਸ ਰਿਸਰਚ ਜਾਂ ਸਰਚ ਕਰਦੀ ਸੀ ਕਿ ਭਾਈ ਕਿਹਨੇ ਕਤਲ ਕੀਤਾ, ਹੁਣ ਕਤਲ ਕਰਨ ਤੋਂ ਅੱਧੇ ਘੰਟੇ ਬਾਅਦ ਪੋਸਟ ਪਾ ਕੇ ਜ਼ਿੰਮੇਵਾਰੀਆਂ ਲਈਆਂ ਜਾਂਦੀਆਂ ਕਿ ਭਾਈ ਅਸੀਂ ਕੀਤਾ।
ਜੀ। ਜੀ
ਇਹਨੂੰ ਗਲੋਰੀਫਾਈ ਕੀਤਾ ਜਾ ਰਿਹਾ ਕਿ ਆਹ ਮਰਡਰ ਅਸੀਂ ਕੀਤਾ ਭਾਈ, ਕਿਸੇ ਹੋਰ ਤੇ ਇਲਜ਼ਾਮ ਨਾ ਲਾਇਓ, ਅਸੀਂ ਕੀਤਾ, ਸਾਨੂੰ ਸ਼੍ਰੇਅ ਦਿਓ।
ਜੀ
ਇਹਦਾ ਮਤਲਬ ਨਾ ਤਾਂ ਤੁਹਾਡੇ ਕੋਲ ਡਰ ਹੈ, ਨਾ ਤੁਹਾਨੂੰ ਕਿਸੇ ਦਾ ਝੱਕ ਹੈ, ਸਗੋਂ ਤੁਹਾਨੂੰ ਹੋਰ ਜ਼ਿਆਦਾ ਤੁਸੀਂ ਲੋਕਾਂ ਦੇ ਮਨਾਂ ਦੇ ਅੰਦਰ ਪ੍ਰੈਸ਼ਰ ਪਾਣਾ ਚਾਹੁੰਦੇ ਹੋ। ਰੰਗਦਾਰੀ ਮੰਗਾਗਾ ਤਾਂ ਸਾਨੂੰ ਦੇ ਦਿਓ, ਨਹੀਂ ਤਾਂ ਤੁਹਾਡਾ ਹਾਲ ਵੀ ਇਹੀ ਹੋਊਗਾ।
ਜੀ ਜੀ ਦੇਖੋ, ਸਭ ਤੋਂ ਬੜੀ ਗੱਲ ਜੀ, ਕੋਈ ਅਫੈਂਸ ਹੁੰਦਾ ਉਹਦੀ ਜਿਹੜੀ ਇਨਵੈਸਟੀਗੇਸ਼ਨ ਹੈ ਜੇ ਉਹ ਪ੍ਰੋਪਰ ਹੋਵੇ, ਸਭ ਕੁਝ ਹੋਵੇ, ਜਿਹੜੀ ਇਹ ਜ਼ਿੰਮੇਵਾਰੀ ਲੈਣ ਵਾਲੀ ਗੱਲ ਹੈ।
ਹੂੰ ਹੂੰ
ਜਦ ਆਪਾਂ ਜਿਹੜੇ ਕ੍ਰਿਮੀਨਲਸ ਨੇ ਉਹਨਾਂ ਨੂੰ ਆਪਾਂ ਗੈਂਗਸਟਰਸ ਦਾ ਐਡਾ ਬੜਾ ਉਹਨਾਂ ਨੂੰ ਰੁਤਬਾ ਦੇਤਾ ਵੀ ਉਹ ਗੈਂਗਸਟਰਸ ਨੇ ਜੀ, ਹਨਾ, ਆਪਾਂ ਉਹਨਾਂ ਨੂੰ ਇੱਕ ਆਰਗੇਨਾਈਜ਼ਡ ਕ੍ਰਾਈਮ ਕਹਿਣ ਲੱਗ ਗਏ, ਚਾਹੇ ਉਹ ਕਤਲ ਕਿਸੇ ਵੀ ਗੱਲ ਕਰਕੇ ਹੋਇਆ ਹੋਵੇ।
ਹੂੰ ਹੂੰ ਜੀ ਜੀ। ਹੂੰ ਹੂੰ
ਮੇਰੇ ਖਿਆਲ ਨਾਲ ਜਨਰਲਾਈਜੇਸ਼ਨ ਹੈ ਜਿਹੜੀ ਬਿਲਕੁਲ ਉਹ ਗਲਤ, ਇਹ ਨਹੀਂ ਹੋਣੀ ਚਾਹੀਦੀ।
ਹੂੰ ਹੂੰ
ਅਕਿਊਜ਼ਡ ਨੂੰ ਇੱਕ ਅਕਿਊਜ਼ਡ ਦੀ ਤਰ੍ਹਾਂ ਇਨਵੈਸਟੀਗੇਸ਼ਨ ਨੂੰ ਇਨਵੈਸਟੀਗੇਸ਼ਨ ਦੀ ਪਰ ਕੇਸ ਵਾਈਜ਼ ਕਰੋ। ਮੈਂ ਤੁਹਾਨੂੰ ਇੱਕ ਗੱਲ ਦੱਸਦਾ ਜੀ, ਸਾਡੇ ਕੋਲੋਂ ਮੈਂ ਏਜੀ ਆਫਿਸ ਦੇ ਵਿੱਚ ਵੀ ਰਿਹਾ ਜੀ ਕੁਝ ਦੇਰ, ਚਾਰ ਪੰਜ ਸਾਲ ਆਏ।
ਹੂੰ ਜੀ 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 ਜੀ।
ਕਿਸੇ ਵੇਲੇ ਜਿਹੜੇ ਪੰਜਾਬ ਦੇ ਵੀ ਹਰਿਆਣੇ ਦੇ ਵੀ ਜਿਹੜੇ ਐਸਐਸਪੀ ਲੈਵਲ ਆਫੀਸਰ ਹੁੰਦੇ ਸੀ, ਹਰੇਕ ਫਾਈਲ ਦੇ ਉੱਪਰ ਨੋਟਿੰਗ ਦਿੰਦੇ ਹੁੰਦੇ ਸੀ ਇਨਵੈਸਟੀਗੇਸ਼ਨ ਦੇ ਵਿੱਚ ਗੋ ਥਰੂ ਹੋ ਕੇ ਵੀ ਤੁਸੀਂ ਆਹ ਕਮੀਆਂ ਪੂਰੀਆਂ ਕਰੋ।
ਹੂੰ ਹੂੰ ਹੂੰ
ਹੁਣ ਮੈਨੂੰ ਇੱਕ ਫਾਈਲ ਦਿਖਾ ਦੇਣ ਪਿਛਲੇ ਪੰਜ ਦਸ ਸਾਲ ਦੇ ਵਿੱਚ ਕੋਈ ਐਸਐਸਪੀ ਨੋਟਿੰਗ ਨਹੀਂ ਦੇ ਰਿਹਾ, ਕੋਈ ਜ਼ਿੰਮੇਵਾਰੀ ਲੈਣ ਨੂੰ ਤਿਆਰ ਨਹੀਂ।
ਹੂੰ ਹੂੰ
ਤੁਸੀਂ ਡੀਐਸਪੀ ਤੇ ਐਸਐਚਓ ਕਰਤੇ, why not SSP? ਉਹ ਸਿਰਫ ਆਈਪੀਐਸ ਇਸ ਕਰਕੇ ਉਹਦੀ ਵੀ ਤਾਂ ਰਿਸਪੌਂਸਿਬਿਲਟੀ ਓਨੀ ਹੈ।
ਠੀਕ ਹੈ। ਹੂੰ ਜੀ।
ਉਹ ਜਿਹੜਾ ਮੈਰਿਜ ਪੈਲੇਸ ਆ ਉਹਦੇ ਏਰੀਏ ਦੇ ਵਿੱਚ ਪੈ ਰਿਹਾ ਨਾ, ਸੀਨੀਅਰ ਅਫਸਰ ਤਾਂ ਉਹੀ ਹੈ ਨਾ ਸਾਰਿਆਂ ਦਾ ਸੁਪਰਵਾਈਜ਼ਰੀ ਅਫਸਰ ਹੈ ਜੀ।
ਹੂੰ ਆ ਮੋਹਾਲੀ ਦੇ ਵਿੱਚ ਮਰਡਰ ਜਿਹੜਾ ਹੋਇਆ, ਇਸੇ ਕਰਕੇ ਹਾਈ ਕੋਰਟ ਨੇ ਐਸਐਸਪੀ ਨੂੰ ਝਾੜ ਲਾਈ ਹੈ ਕਿ ਐਸਐਸਪੀ ਤੇ ਕਾਰਵਾਈ ਕਿਉਂ ਨਹੀਂ ਹੋ ਰਹੀ ਬਾਈ?
ਬਿਲਕੁਲ ਜੀ। ਦੇਖੋ ਬੜੇ ਮੈਂ ਫੇਰ ਕਹਿ ਰਿਹਾ ਜੀ, ਆਈਪੀਐਸ ਆਫੀਸਰ ਬੜੀ ਮਿਹਨਤ ਨਾਲ ਬਣਦੇ ਨੇ, ਉਹਨਾਂ ਨੂੰ ਤੁਸੀਂ ਉਹਨਾਂ ਕੁ ਉਹਨਾਂ ਨੂੰ ਡੈਟਰੈਂਸ ਦਾ ਰਾਈਟ ਤਾਂ ਦਿਓ ਨਾ ਪ੍ਰੋਪਰ।
ਹੂੰ ਹੂੰ
ਉਹਨਾਂ ਦੀ ਕਿਹਨੇ ਦਿਸ਼ਾ ਨਿਰਦੇਸ਼ ਕਿਹਨੇ ਦੇਣੇ ਆ ਜੀ?
ਬਿਲਕੁਲ।
ਗਵਰਨਮੈਂਟ ਨੇ ਦੇਣੇ ਆ।
ਹੂੰ
ਗਵਰਨਮੈਂਟ ਦਾ ਪ੍ਰੋਸੀਕਿਊਸ਼ਨ ਡਿਪਾਰਟਮੈਂਟ ਐਡਾ ਤਕੜਾ ਹੋਵੇ, ਉਹਨਾਂ ਨੂੰ ਲੇਟੈਸਟ ਲਾਅ ਬਾਰੇ ਦੱਸੇ, ਉਹਨਾਂ ਨੂੰ ਲੇਟੈਸਟ ਇੰਪਲੀਕੇਸ਼ਨਸ ਬਾਰੇ ਦੱਸੇ, ਉਹਨਾਂ ਨੂੰ ਇਮਿਊਨਿਟੀ ਪ੍ਰੋਵਾਈਡ ਕਰਨ 'ਚ ਹੈਲਪ ਕਰੇ, ਨਾਲ ਹੀ ਨਾਲ ਉਹਨਾਂ ਦੇ ਚੈੱਕ ਐਂਡ ਬੈਲੈਂਸ ਵੀ ਰੱਖੇ ਵੀ ਤੁਸੀਂ ਆਹ ਲੱਤਾਂ 'ਚ ਗੋਲੀ ਆ ਨਹੀਂ ਹਰੇਕ ਦੇ ਮਾਰ ਸਕਦੇ।
ਹੂੰ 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 ਬਿਲਕੁਲ ਠੀਕ। ਹਾਂ
ਸਾਈਕਲੋ ਸਟਾਈਲ ਜਿਵੇਂ ਪਹਿਲਾਂ ਕਿਸੇ ਵੇਲੇ ਐਨਡੀਪੀਐਸ ਦੇ ਉਹੀ ਹੁੰਦਾ ਸੀ ਜੀ, ਉਹ ਪੁਲਿਸ ਨੂੰ ਦੇਖ ਕੇ ਮੁੜਿਆ ਨਲਕੇ ਤੋਂ ਤੇ ਅਸੀਂ ਜਾ ਕੇ ਫੜ ਲਿਆ, ਉਹ ਇੱਕੋ ਹੀ ਸਾਈਕਲੋ ਸਟਾਈਲ ਹੁੰਦਾ ਸੀ।
ਹਾਂ ਹਾਂ ਹੂੰ
ਉਹਨੇ ਪੁਲਿਸ ਨੂੰ ਦੇਖ ਕੇ ਜੀ ਬੰਦਾ ਤੁਰਿਆ ਹੁੰਦਾ ਸੀ, ਉਹਦੇ ਕੋਲ ਟਰਾਂਸਪੇਰੈਂਟ ਬੈਗ ਸੀ, ਉਹ ਪਿੱਛੇ ਨੂੰ ਮੁੜਨ ਲੱਗਿਆ ਤੇ ਪੁਲਿਸ ਨੂੰ ਪਤਾ ਲੱਗਿਆ ਵੀ ਇਹਦੇ ਕੋਲ ਡਰੱਗ ਆ, ਫੜ ਲਓ ਜੀ।
ਹੂੰ
ਸੋ ਉਹੀ ਗੱਲ ਉਹਨਾਂ ਗੋਲੀਆਂ ਵਾਲੀ ਹੋ ਗਈ।
ਹੂੰ ਬਣੀ ਬਣੀ ਕਹਾਣੀ ਹੈ ਜਿਹੜੀ ਉਹ ਘੜੀ ਜਾ ਰਹੀ ਹੈ।
ਮੇਰੇ ਖਿਆਲ ਨਾਲ ਹਾਸੋਹੀਨਤਾ ਬਣ ਵੀ ਦੇਖੋ ਜੀ।
ਬਿਲਕੁਲ ਠੀਕ ਹੈ ਸਰ, ਮੈਂ ਆ ਗਿਆ। ਗੋਤਰਾ ਸਾਹਿਬ ਵੀ ਮੇਰੇ ਨਾਲ ਜੁੜੇ ਹੋਏ ਨੇ, ਭੁਪਿੰਦਰ ਸਿੰਘ ਗੋਤਰਾ। ਗੋਤਰਾ ਸਾਹਿਬ, ਥੋੜ੍ਹਾ ਜਿਹਾ ਮੈਨੂੰ ਇਸ ਬਾਰੇ ਵੀ ਦੱਸੋ ਨਾ, ਕਿਉਂਕਿ ਜਿੰਨੇ ਵੀ ਕ੍ਰਾਈਮ ਹੋ ਰਹੇ ਨੇ ਉਹ ਉਹ ਸਰਕਾਰ ਦੀ ਤਾਂ ਬਦਨਾਮੀ ਇਸ ਦੇ ਵਿੱਚ ਹੁੰਦੀ ਹੁੰਦੀ ਹੈ, ਪੁਲਿਸ ਦੀ ਵੀ ਬਦਨਾਮੀ ਹੁੰਦੀ ਹੈ। ਹੁਣ ਇਹ ਕਿਵੇਂ ਪੋਸੀਬਲ ਹੈ ਜਦੋਂ ਪੋਲੀਟੀਕਲ ਪਾਰਟੀਆਂ ਇਹ ਦਾਅਵਾ ਕਰਦੀਆਂ ਨੇ ਕਿ ਤੁਸੀਂ ਸਾਨੂੰ ਸੱਤਾ ਦੇ ਵਿੱਚ ਲੈ ਕੇ ਆਓ, ਅਸੀਂ ਤੁਹਾਨੂੰ ਨਿਜ਼ਾਮ ਬਦਲ ਕੇ ਦਿਖਾਵਾਂਗੇ, ਅਸੀਂ ਸਿਸਟਮ, ਕਿਉਂਕਿ ਪੁਲਿਸ ਹੋਈ ਹੈ, ਐਸਐਸਪੀ ਹੋਈ ਨੇ, ਪੁਲਿਸ ਮੁਲਾਜ਼ਮ ਹੋਈ ਨੇ, ਫਿਰ ਸਰਕਾਰ ਦੀ ਕਿੰਨੀ ਕੁ ਭੂਮਿਕਾ ਰਹਿੰਦੀ ਹੈ ਸਹੀ ਪੁਲਿਸਿੰਗ ਕਰਨ ਦੇ ਵਿੱਚ?
ਸਰਕਾਰ, ਤੁਸੀਂ ਦੇਖੋ ਜੀ, ਮੌਕੇ ਦੇ ਸਾਡੇ ਆਫੀਸ਼ੀਏਟਿੰਗ ਡੀਜੀਪੀ ਜਿਹੜੇ ਲੱਗੇ ਨੇ, ਉਹ ਸਰਕਾਰ ਦੇ ਨਾਲ ਰਲ ਕੇ ਸਰਕਾਰ ਦੀਆਂ ਰੈਲੀਆਂ ਨੂੰ ਹੀ ਉਹ ਸੰਬੋਧਨ ਕਰਨ ਲੱਗ ਪਏ ਤੇ ਪੰਜਾਬ ਦਾ ਕ੍ਰਾਈਮ ਜਾਂ ਪੰਜਾਬ ਤੇ ਕੰਟਰੋਲ ਕੌਣ ਕਰੇਗਾ?
ਜੀ।
ਤੁਸੀਂ ਦੱਸੋ।
ਹੂੰ ਬਿਲਕੁਲ ਠੀਕ।
ਇੱਕ ਡੀਜੀਪੀ ਪੰਜਾਬ ਹੋਵੇ, ਇੱਕ ਹੋਮ ਸੈਕਟਰੀ ਪੰਜਾਬ ਹੋਵੇ, ਇਹਨਾਂ ਨੇ ਡੀਜੀਪੀ ਪੰਜਾਬ ਨੇ ਉਹ ਰੈਲੀਆਂ ਨੂੰ ਸੰਬੋਧਨ ਕਰਨਾ ਕਿ ਉਹ ਰੈਲੀਆਂ ਤੇ ਕੋਈ ਗੱਲਬਾਤ ਨਾ ਹੋ ਜੇ, ਕੋਈ ਉਹਨਾਂ ਨੂੰ ਕੰਟਰੋਲ ਕਰਨਾ, ਇਹ ਜਾ ਕੇ ਤੇ ਸੰਬੋਧਨ ਕਰਦੇ ਰੈਲੀਆਂ ਨੂੰ।
ਹੂੰ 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 ਹੂੰ
ਤੇ ਬਾਕੀ ਗੱਲ ਜਿਹੜੀ ਹੈ ਕ੍ਰਾਈਮ ਦੇ ਵਿੱਚ, ਕ੍ਰਾਈਮ ਤੁਸੀਂ ਦੇਖੋ, ਕ੍ਰਾਈਮ ਰੇਟ ਇਸ ਵੇਲੇ ਹਰ ਪਾਸੇ ਵਧਿਆ, ਕ੍ਰਾਈਮ ਵਧਿਆ।
ਹੂੰ
ਨਸ਼ਾ ਛਡਾਊ ਮੁਹਿੰਮ ਜਿਹੜੀ ਚਲਾਈ, ਕੋਈ ਨਸ਼ਾ ਨਹੀਂ ਛੱਡਿਆ, ਹਰ ਜਗ੍ਹਾ ਦਿਨੇ ਮਰਡਰ ਹੋ ਰਹੇ। ਤੁਸੀਂ ਦੇਖੋ ਕਿ ਮੋਹਾਲੀ ਦੇ ਵਿੱਚ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਕਰਵਾਉਣ ਤੋਂ ਬਾਅਦ ਇਹ ਡੀਐਸਪੀ ਦੀ ਇੰਨੀ ਜ਼ਰੂਰਤ ਨਹੀਂ ਕਿ ਉਹ ਇਹੋ ਜਿਹੇ ਵੱਡੇ ਵੱਡੇ ਬੰਦੇ ਦੀ ਉਹ ਇੰਟਰਵਿਊ ਕਰਾ ਜੇ, ਤੇ ਡਿਸਮਿਸ ਕਰਕੇ ਡੀਐਸਪੀ ਨੂੰ ਪਾਸੇ ਮਾਰਿਆ।
ਹੂੰ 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 ਹੂੰ
ਕਿਉਂ? ਡੀ ਸਾਹਿਬ ਨੂੰ ਸਾਰਿਆਂ ਨੂੰ ਪਤਾ ਨਹੀਂ ਇਹਦੇ ਬਾਰੇ, ਸੀਐਮ ਨੂੰ ਪਤਾ ਨਹੀਂ ਹੋਗਾ ਬਾਰੇ?
ਬਿਲਕੁਲ।
ਇਹ ਕਰਵਾ ਕੇ ਇਹ ਕਰ ਦਿੱਤਾ।
ਹੂੰ
ਕ੍ਰਾਈਮ ਨੂੰ ਕੰਟਰੋਲ ਕਰਨ ਦੀ ਬਜਾਏ ਆ ਨਵੀਂ ਤੋਂ ਨਵੀਂ ਰੋਜ਼ ਕਹਾਣੀ ਬਣਾ ਕੇ ਦੱਸ ਦਿੰਦੇ ਜੀ ਆਹ ਹੋ ਗਿਆ ਜੀ, ਹੋ ਗਿਆ। ਕ੍ਰਾਈਮ ਨੂੰ ਕੰਟਰੋਲ ਕਰਨ ਵਾਸਤੇ ਮੈਂ ਤੇ ਇੱਕੋ ਗੱਲ ਕਹਿਣਾ ਕਿ ਆਫੀਸ਼ੀਏਟਿੰਗ ਡੀਜੀਪੀ ਸਾਹਿਬ ਨੂੰ ਬਦਲ ਕੇ ਡੀਜੀਪੀ ਹੋਰ ਵੀ ਕੋਈ ਲਾਇਆ ਜਾ ਸਕਦਾ।
ਹੂੰ
ਜੇ ਇਲਾਕੇ ਦੇ ਵਿੱਚ ਕਿਤੇ ਐਸਐਚਓ ਲੱਗਾ ਹੋਏ, ਉਸ ਐਸਐਚਓ ਕੋਲੋਂ ਇਲਾਕੇ 'ਚ ਕੰਟਰੋਲ ਨਾ ਹੋਵੇ ਨਾ, ਤੇ ਐਸਐਚਓ ਨੂੰ ਬਦਲ ਦਿੱਤਾ ਜਾਂਦਾ ਹੈ।
ਹੂੰ
ਜੇ ਉਸ ਜ਼ਿਲ੍ਹੇ ਦੇ ਐਸਐਸਪੀ ਕੋਲੋਂ ਕੰਟਰੋਲ ਨਾ ਹੋਏ, ਉਹ ਐਸਐਸਪੀ ਬਦਲ ਦਿੱਤਾ ਜਾਂਦਾ ਹੈ।
ਹੂੰ
ਇਹ ਤੇ ਉਹ ਹਿਸਾਬ ਹੋਇਆ ਕਿ ਪੰਜਾਬ ਦੀ ਜਵਾਨੀ ਨੂੰ ਹੁਣ ਖਤਮ ਕਰਨ ਤੇ ਸਰਕਾਰ ਦਾ ਕਹਿ ਦਈਏ ਜਾਂ ਫਿਰ ਸਾਡੇ ਆਫੀਸ਼ੀਏਟਿੰਗ ਡੀਜੀਪੀ ਸਾਹਿਬ ਦਾ ਕਹਿ ਦਈਏ, ਪੂਰਾ ਜ਼ੋਰ ਲੱਗਾ ਇਸ ਵੇਲੇ ਪੰਜਾਬ।
ਹੂੰ ਗੋਤਰਾ ਸਾਹਿਬ, ਗੋਤਰਾ ਸਾਹਿਬ, ਇੱਕ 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 ਸਵਾਲ, ਕਿਉਂਕਿ ਅਸੀਂ ਲਗਾਤਾਰ ਪੁਲਿਸ ਆਫੀਸਰ ਨਾਲ ਵੀ ਗੱਲਬਾਤ ਕਰਦੇ ਰਹਿੰਦੇ ਹਾਂ, ਡੀਜੀਪੀ ਸਾਹਿਬ ਤੋਂ ਪੁੱਛਿਆ, ਉਹ ਕਹਿੰਦੇ ਕਿ ਦੇਖੋ ਜਿਹੜਾ ਇਹ ਆਰਗੇਨਾਈਜ਼ਡ ਕ੍ਰਾਈਮ ਹੈ, ਜਿਹੜੇ ਬਾਹਰ ਬੈਠੇ Canada, U S, Australia, New Zealand, ਇੱਥੇ ਬੈਠੇ ਹੋਏ ਗੈਂਗਸਟਰ ਆਪਣਾ ਕੰਮ ਕਰ ਰਹੇ ਨੇ, ਉੱਥੇ ਤੱਕ ਪਹੁੰਚ ਕਰਨੀ ਬੜੀ ਮੁਸ਼ਕਲ ਹੈ ਔਰ ਉੱਥੇ ਤੱਕ ਸੈਂਟਰ ਗਵਰਨਮੈਂਟ ਦੀ ਹੈਲਪ ਤੋਂ ਬਿਨਾਂ ਪਹੁੰਚਿਆ ਨਹੀਂ ਜਾ ਸਕਦਾ, ਰੈੱਡ ਕਾਰਨਰ ਨੋਟਿਸ ਜਾਰੀ ਹੁੰਦਾ ਨਹੀਂ ਹਰ ਇੱਕ ਦਾ।
ਤਕਰੀਬਨ ਖਾਲੀ
ਅਸੀਂ ਕੀ ਕਰੀਏ ਇਹਦੇ ਵਿੱਚ? ਤੁਹਾਨੂੰ ਲੱਗਦਾ ਨਹੀਂ ਫਿਰ ਪੁਲਿਸ ਜਾਂ ਸਰਕਾਰ ਦਾ ਵੀ ਤਾਂ ਇੱਕ ਦਾਇਰਾ, ਉਸ ਦਾਇਰੇ ਤੋਂ ਬਾਹਰ ਜਾ ਕੇ ਕਿਵੇਂ ਕੰਮ ਕਰ ਸਕਦੇ ਨੇ ਫਿਰ ਉਹ?
ਨਹੀਂ, ਸਰਕਾਰ ਆਪਣੇ ਦਾਇਰੇ ਦੇ ਵਿੱਚ ਰਹਿ ਕੇ ਕੰਮ, ਦਾਇਰੇ ਤੋਂ ਬਾਹਰ ਤੇ ਦਾਇਰੇ 'ਚ ਰਹਿ ਕੇ ਕੰਮ ਨਹੀਂ ਹੋ ਰਿਹਾ ਸਰਕਾਰ ਕੋਲੋਂ, ਬਾਹਰ ਤੇ ਜਾਣਾ ਜੇ ਦੂਰ ਦੀ ਗੱਲ ਹੈ।
ਹੂੰ ਹੂੰ
ਦਾਇਰੇ 'ਚ ਕਿੱਥੇ ਕਿਹੜਾ ਕੰਮ ਹੋ ਰਿਹਾ ਦੱਸੋ ਮੈਨੂੰ?
ਹੂੰ
ਕ੍ਰਾਈਮ ਕਿੱਥੇ ਕੰਟਰੋਲ ਹੋ ਰਿਹਾ ਪੰਜਾਬ ਦੇ ਵਿੱਚ?
ਹੂੰ
ਕਿਹੜਾ ਕੰਮ ਦਾਇਰੇ 'ਚ ਹੋ ਰਿਹਾ? ਆ ਹੁਣ ਕੱਲ ਦਾ ਸਰਪੰਚ ਦਾ ਤੁਸੀਂ ਮਰਡਰ ਲੈ ਲਓ, ਉਹਦੇ ਵਿੱਚ ਕੀ ਹੋਇਆ?
ਜੀ।
ਜੀ ਜੀ।
ਠੀਕ ਹੈ ਨਾ? ਦਾਇਰੇ ਤੋਂ ਬਾਹਰ ਤਾਂ ਜਾਣ ਵਾਲੀ ਗੱਲ ਬਾਅਦ ਚ ਕਰੀਏ, ਦਾਇਰੇ 'ਚ ਨਹੀਂ ਹੋ ਰਿਹਾ ਕੰਮ।
ਹੂੰ
ਤੇ ਬਾਹਰੋਂ ਲਿਆਉਣਾ ਹੈ, ਬਾਹਰੋਂ ਲਿਆਉਣਾ ਬੰਦੇ ਨੂੰ ਕਰਨਗੇ ਕੀ ਜਦੋਂ ਇੱਥੇ ਹੀ ਸਾਰਾ ਕੁਝ ਹੋਈ ਜਾਂਦਾ ਪਿਆ? ਬਾਹਰ ਦੀ ਤੇ ਲੋੜ ਤਾਂ ਤੇ ਕੀ
ਹਾਂ, ਉਹ ਗੱਲ ਵੱਖਰੀ ਹੈ, ਉਹ ਗੱਲ ਵੱਖਰੀ ਹੈ। ਜਦੋਂ ਨਵੀਂ ਨਵੀਂ ਸਰਕਾਰ ਬਣੀ ਸੀ ਤਾਂ ਉਦੋਂ ਸੀਐਮ ਸਾਹਿਬ ਨੇ ਜ਼ਰੂਰ ਕਿਹਾ ਸੀ ਕਿ ਮੈਨੂੰ ਫੋਨ ਆ ਗਿਆ ਭਾਈ, ਉਹ ਬੰਦਾ ਫੜ ਲਿਆ ਤੇ ਕੁਝ ਦੇਰ ਬਾਅਦ ਹੀ ਪੰਜਾਬ ਲਿਆਂਦਾ ਜਾਏਗਾ। ਸੋ ਇਹ ਮਖੌਲ ਦਾ ਪਾਤਰ ਵੀ ਅਸੀਂ ਬਣ ਜੰਨੇ ਆ। ਬੜੀ ਵਾਰੀ ਇਹ ਹੋਇਆ, ਇੱਕ ਵਾਰੀ ਨਹੀਂ ਹੋਇਆ। ਇੱਕ ਗੱਲ ਸੰਧੂ ਸਾਹਿਬ, ਗੁਰਵਿੰਦਰ ਸਿੰਘ ਸੰਧੂ ਜੀ, ਬੜੀ ਮੈਨੂੰ ਲੱਗਦਾ ਕਿ ਬੜੀ ਫਿਕਰ ਵਾਲੀ, ਹਰ ਪੰਜਾਬੀ ਦੇ ਲਈ ਬੜੀ ਫਿਕਰ ਵਾਲੀ ਗੱਲ ਹੈ। ਬਹੁਤ ਸਾਰੇ ਕੇਸ ਜਦੋਂ ਕ੍ਰੈਕ ਹੁੰਦੇ ਨੇ ਤਾਂ ਇਹ ਪਤਾ ਲੱਗਦਾ ਕਿ ਭਾੜੇ ਦੇ ਕਿਰਾਏ ਦੇ ਜਿਹੜੇ ਲੋਕ ਨੇ ਉਹਨਾਂ ਤੋਂ ਕ੍ਰਾਈਮ ਕਰਾਇਆ ਜਾ ਰਿਹਾ, ਔਰ ਕ੍ਰਾਈਮ ਪੰਜ ਪੰਜ ਹਜ਼ਾਰ ਰੁਪਏ ਦੇ ਵਿੱਚ, ਦਸ ਦਸ ਹਜ਼ਾਰ ਚ ਕਰਾਇਆ ਜਾ ਰਿਹਾ। ਜੜ ਤਾਂ ਇਹ ਹੈ ਜਿੱਥੇ ਤੁਹਾਡੇ ਕੋਲ ਰੁਜ਼ਗਾਰ ਨਹੀਂ, ਜੜ ਤਾਂ ਇਹ ਹੈ ਕਿ ਨਸ਼ਾ ਕਰਨ ਦੇ ਲਈ ਪੈਸੇ ਨਹੀਂ ਤਾਂ ਤੁਸੀਂ ਗਲਤ ਰਾਹ ਤੇ ਤੁਰਦੇ ਹੋ। ਜੜ ਤਾਂ ਇਹ ਹੈ ਜਦੋਂ ਘਰ ਦੇ ਖਰਚੇ ਪੂਰੇ ਕਰਨ ਦੇ ਲਈ ਤੁਹਾਡੇ ਕੋਲ ਚਾਰ ਪੈਸੇ ਨਹੀਂ ਹੁੰਦੇ ਤਾਂ ਤੁਹਾਨੂੰ ਬੜਾ ਸੌਖਾ ਜਿਹਾ ਰਾਹ ਲੱਭਦਾ ਕਿ ਫੜੋ ਗੋਲੀ ਮਾਰੋ ਕਿਸੇ ਦੇ, ਬੰਬ ਸੁੱਟ ਦਿਓ ਕਿਸੇ ਦੇ ਤੇ ਚਾਰ ਪੈਸੇ ਆ ਜਾਣਗੇ, ਤੁਹਾਡੀ ਜੀਵਨ ਜ਼ਿੰਦਗੀ ਸਭ ਕੁਝ ਠੀਕ ਚੱਲ ਜਾਏਗੀ। ਤੇ ਤੁਹਾਨੂੰ ਲੱਗਦਾ ਨਹੀਂ ਕਿ ਆਪਣੇ ਆਪ ਦੇ ਵਿੱਚ ਇਹ ਕੰਟਰਾਡਿਕਟ ਹੈ ਜਦੋਂ ਤੁਸੀਂ ਇਹ ਕਹਿੰਦੇ ਹੋ ਕਿ ਅਸੀਂ ਸੱਠ ਹਜ਼ਾਰ ਨੌਕਰੀਆਂ ਦੇ ਦਿੱਤੀਆਂ, ਹਰ ਬੰਦੇ ਨੂੰ ਰੁਜ਼ਗਾਰ ਮਿਲ ਗਿਆ? ਜੇ ਹਰ ਬੰਦੇ ਨੂੰ ਰੁਜ਼ਗਾਰ ਮਿਲ ਗਿਆ ਹੋਵੇ ਤਾਂ ਮੈਨੂੰ ਨਹੀਂ ਲੱਗਦਾ ਕਿ ਪੰਜ ਹਜ਼ਾਰ ਚਾਰ ਹਜ਼ਾਰ 'ਚ ਕੋਈ ਗੋਲੀ ਚਲਾਏਗਾ।
ਬਿਲਕੁਲ ਠੀਕ ਕਹਿ ਰਹੇ ਤੁਸੀਂ ਹਰਪ੍ਰੀਤ ਜੀ, ਜਿਹੜੀ ਕਹਿ ਰਹੇ ਨੇ ਵੀ ਆਰਡਰ ਦੇਣ ਵਾਲਾ ਕੋਈ ਹੈ, ਪਰ ਉਹਨੂੰ ਜਿਹੜਾ ਅੰਜਾਮ ਦੇਣ ਵਾਲੇ ਹੱਥ ਹੈ ਉਹ ਤਾਂ ਪੇਡ ਨੇ।
ਹੂੰ ਹੂੰ ਯੈਸ। ਹੂੰ
ਜਿਹੜੇ ਉਹ ਪੇਡ ਨੇ ਉਹ ਕਿਉਂ ਕਰ ਰਹੇ ਨੇ, ਇਹਦੇ ਤੇ ਅੱਜ ਤੱਕ ਸਰਕਾਰ ਨੇ ਕਦੇ ਕੋਈ ਸਟੱਡੀ ਕੀਤੀ?
ਹੂੰ ਹੂੰ
ਸਰਕਾਰ ਕੋਲੇ ਇੰਨੇ ਮਹਿਕਮੇ ਨੇ, youth ਡਿਵੈਲਪਮੈਂਟ ਇਹਨਾਂ ਕੋਲੇ ਹੈ ਕਿ ਸਿਰਫ ਉਹਦੇ ਚੇਅਰਮੈਨ ਲਾਉਣੇ ਨੇ ਇਹਨਾਂ ਨੇ ਗਨਮੈਨ ਦੇ ਕੇ।
ਯੈਸ। ਹੂੰ
ਇਹਨਾਂ ਕੋਲ ਚਾਈਲਡ ਡਿਵੈਲਪਮੈਂਟ, ਕਿੰਨੇ ਸੋਸ਼ਲ ਸਿਕਿਉਰਿਟੀ, ਕਿੰਨੇ ਮਹਿਕਮੇ ਆ।
ਹੂੰ
ਕਦੇ ਉਹਨਾਂ ਨੇ ਇਹ ਸੋਚਿਆ ਵੀ youth ਹੈ ਜਿਹੜਾ, ਡੀਜੀਪੀ ਸਾਹਿਬ ਕਹਿ ਰਹੇ ਨੇ ਵੀ ਆ, ਮੈਂ ਸੁਣ ਰਿਹਾ ਸੀ, ਮੈਂ ਨੋਟਸ ਬਣਾ ਰਿਹਾ ਸੀ ਵੀ ਅਠਾਰਾਂ ਤੋਂ ਤੀਹ ਦੇ ਵਿੱਚ, ਤੇ ਅਠਾਰਾਂ ਤੋਂ ਤੀਹ ਦਾ ਇੱਕ ਬੰਦੇ ਦਾ ਪ੍ਰਾਈਮ ਹੁੰਦਾ ਜੀ, ਫਿਰ ਉਹ ਅਠਾਰਾਂ ਤੋਂ ਤੀਹ ਵਾਲੀ ਕਿਉਂ ਹੈ?
ਹੂੰ ਹੂੰ
ਉਹ ਇਸ ਕਰਕੇ ਆ because they don't have anything else to do.
ਹੂੰ Yes.
ਤੁਸੀਂ ਨੌਕਰੀ ਸਾਰਿਆਂ ਨੂੰ ਨਹੀਂ ਦੇ ਸਕਦੇ।
ਹੂੰ
ਤੁਸੀਂ ਬੱਚੇ 'ਚ ਜੋ ਵੀ ਕੋਈ ਸਕਿੱਲ ਹੈ, ਤੁਸੀਂ ਇਹ ਦੱਸੋ ਪੰਜਾਬ 'ਚ ਕਿੰਨੇ ਸਕਿੱਲ ਸੈਂਟਰ ਖੋਲੇ, ਤੁਸੀਂ ਕਿੰਨੇ ਪੰਜਾਬ ਦੇ ਵਿੱਚ ਬੰਦਿਆਂ ਨੂੰ ਹੱਥੀਂ ਕੰਮ ਸਿਖਾਇਆ, ਤੁਸੀਂ ਕਿੰਨੇ ਪੰਜਾਬ ਦੇ ਬੰਦਿਆਂ ਨੂੰ ਕੰਟਰੈਕਚੁਅਲ ਉਹਨਾਂ ਨੂੰ ਕਿਸੇ ਕੰਪਨੀ ਦੇ ਨਾਲ ਲਾਇਆ, ਸਰਕਾਰ ਨੇ ਕਿੰਨੇ ਬੰਦਿਆਂ ਨੂੰ ਕਿਸੇ ਨੂੰ ਕੋਈ ਏਸੀ ਸਰਵਿਸ ਦਾ ਕੋਰਸ ਕਰਾਇਆ, ਕੁਝ ਕਰਾ?
ਹੂੰ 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 ਹੂੰ
ਬਿਲਕੁਲ ਨਹੀਂ। ਸਾਡੀ ਐਜੂਕੇਸ਼ਨ ਪਾਲਿਸੀ ਆ, ਟੀਚਰ ਸਿੰਗਾਪੁਰ ਜਾਂਦੇ ਆ, ਘੁੰਮ ਕੇ ਆਉਂਦੇ ਆ, ਤੇ ਜਿਹੜੇ ਆਪਣੇ ਐਜੂਕੇਸ਼ਨ ਮਿਨਿਸਟਰ ਆ ਵਾਹ ਵਾਹ।
ਹੂੰ ਹੂੰ
ਮੈਂ ਤੁਹਾਨੂੰ ਇੰਗਲੈਂਡ ਦੀ ਦੱਸਦਾ ਜੀ, ਬੱਚਿਆਂ ਨੂੰ ਟੈਂਥ ਤੋਂ ਬਾਅਦ ਉਹਨਾਂ ਨੂੰ ਸਕਿੱਲ ਦੇ ਵਿੱਚ ਤਰਾਸ਼ਿਆ ਜਾਂਦਾ ਵੀ ਤੁਸੀਂ ਕੀ ਕਰਨਾ ਚਾਹੁੰਦੇ ਹੋ।
ਹੂੰ ਹੂੰ ਹੂੰ
ਜਿਹੜਾ ਇੱਕ ਬੱਚਾ ਉੱਥੇ ਏ ਲੈਵਲਸ ਕਹਿੰਦੇ ਨੇ ਜੀ ਪਲੱਸ ਟੂ ਨੂੰ, ਉਹ ਬੱਚਾ ਏ ਲੈਵਲਸ ਲੈਵਲ ਥ੍ਰੀ ਦੀ ਐਜੂਕੇਸ਼ਨ ਤੋਂ ਬਾਅਦ ਕੋਈ ਬੈਂਕ ਦੇ ਵਿੱਚ ਮੈਨੇਜ ਕਲਰਕ ਲੱਗਿਆ ਹੋਇਆ, ਕੋਈ ਅਕਾਊਂਟਸ ਦੇ ਵਿੱਚ ਲੱਗਿਆ।
ਜੀ।
ਸਾਡੇ ਦੱਸੋ ਤੁਸੀਂ ਪਲੱਸ ਵਨ ਪਲੱਸ ਟੂ ਹਜੇ ਵੀ ਉਹੀ ਹਿਸਟਰੀ, ਪੋਲੀਟੀਕਲ ਸਾਇੰਸ, ਇੰਗਲਿਸ਼ ਉਹੀ ਚੱਲ ਰਿਹਾ।
ਹੂੰ ਹੂੰ
ਤੁਸੀਂ ਬੱਚੇ ਨੂੰ ਸਿਖਾ ਕੀ ਰਹੇ ਹੋ? ਉਹ ਬੱਚਾ ਜਦ ਬਾਹਰ, ਇੱਥੋਂ ਵੀ ਮੈਂ ਤੁਹਾਨੂੰ ਦੱਸਦਾ ਜੀ, ਪੜ੍ਹਨ ਜਿਹੜੇ ਜਾ ਰਹੇ ਆ ਬਾਹਰਲੇ ਮੁਲਕ, ਉੱਥੇ ਜਾ ਕੇ ਉਹਨਾਂ ਕੋਲ ਕੋਈ ਸਕਿੱਲ ਹੀ ਹੈ ਨਹੀਂ, ਉਹ ਕੁਝ ਕਰ ਹੀ ਨਹੀਂ ਸਕਦੇ।
ਹੂੰ ਹੂੰ ਲੇਬਰ ਤੋਂ ਇਲਾਵਾ
ਸਿਰਫ ਸਾਡੇ ਕੀ ਹੈ ਕਿ ਉਹ ਕੁਝ ਵੀ ਨਹੀਂ ਕਰ ਸਕਦੇ ਜੀ। ਉਹ ਵਿਚਾਰੇ ਇੱਥੋਂ ਸਟੂਡੈਂਟ ਵੀਜ਼ੇ ਤੇ ਜਾਂਦੇ ਆ, ਉੱਥੇ ਜਾ ਕੇ ਉਹ ਲੇਬਰ ਕਰਦੇ ਆ, ਕਿਉਂਕਿ ਉਹਨਾਂ ਨੂੰ ਕੋਈ ਤੁਸੀਂ ਅਕਾਊਂਟਸ ਦਾ ਨਹੀਂ ਪਤਾ, ਕੋਈ ਉਹਨਾਂ ਨੂੰ ਕਿਸੇ ਚੀਜ਼ ਠੀਕ ਕਰਨੀ ਨਹੀਂ ਆਉਂਦੀ, ਕੋਈ ਉਹਨਾਂ ਨੂੰ ਬੁੱਕ ਕੀਪਿੰਗ ਨਹੀਂ ਆਉਂਦੀ।
ਹੂੰ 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 ਹੂੰ
ਦੇ don't know because ਸਾਡੇ ਸਕਿੱਲ ਜ਼ੀਰੋ ਆ।
ਹੂੰ
ਐ ਦੱਸੇ ਗਵਰਨਮੈਂਟ ਨੇ ਸਕਿੱਲ ਡਿਵੈਲਪਮੈਂਟ ਲਈ ਕੀ ਕੀਤਾ?
ਹੂੰ
ਮੇਰੇ ਖਿਆਲ ਨਾਲ ਐਡਾ ਬੜਾ ਤੁਸੀਂ ਡਿਬੇਟ ਰੱਖੀ ਹੈ ਤੇ ਗਵਰਨਮੈਂਟ ਦੇ ਕਿਸੇ ਬੰਦੇ ਨੂੰ ਤਾਂ ਆਉਣਾ ਚਾਹੀਦਾ ਨਾ ਉਰੇ ਮੌਜੂਦਾ ਸਰਕਾਰ ਦੇ।
ਹੂੰ ਹੂੰ ਹੂੰ
ਇਹ ਜਦ ਐਲੀਗੇਸ਼ਨ ਲਾਉਣੇ ਹੁੰਦੇ ਨੇ ਜੀ ਪਹਿਲੇ ਨੇ ਐਂ ਕਰਤਾ, ਫਲਾਣਿਆਂ ਨੇ ਐਂ ਕਰਤਾ, ਹੁਣ ਇਹ ਆਪਣਾ ਦੱਸਣ ਦੋ ਹਜ਼ਾਰ ਬਾਈ ਤੋਂ ਕੀ ਤੁਸੀਂ ਐਜੂਕੇਸ਼ਨ ਇੰਪਾਰਟ ਕੀਤੀ ਆ?
ਹੂੰ ਹੂੰ
ਕਿਉਂ ਇੱਕ ਬੱਚਾ ਪੱਚੀ ਸੌ ਦੀ ਟੀ-ਸ਼ਰਟ ਪਿੱਛੇ ਕਿਸੇ ਦਾ ਮਾਂ ਦਾ ਪੁੱਤ ਧੀ ਭੈਣ ਨੂੰ ਮਾਰੇ, ਫਿਰ ਉਹ ਆਪ ਵਿਚਾਰਾ ਸਾਰੀ ਉਮਰ ਜੇਲ੍ਹ ਦੇ ਵਿੱਚ ਮਰੇ, ਠੀਕ ਹੈ ਨਾ?
ਹੂੰ ਜੇਲ੍ਹ ਚ ਰਵੇ। ਹੂੰ
ਉੱਥੇ ਜੇਲ੍ਹ ਦੇ ਵਿੱਚ ਕਿੰਨੇ ਏਡਸ ਦੇ ਕੇਸ ਨੇ, ਕਿੰਨਾ ਕੀ ਆ, ਓਵਰ ਕਰਾਊਡਡ ਜੇਲ੍ਹਸ ਨੇ, ਸਾਡਾ ਸਾਰਾ ਸਿਸਟਮ ਹੀ ਹਿੱਲਿਆ ਪਿਆ।
ਹੂੰ ਹੂੰ
ਇਹ ਬਿਲਕੁਲ ਕੀ ਕਹਿੰਦੇ ਤੁਸੀਂ ਦੇਖੋ, ਇੱਕ ਚੀਜ਼ ਬਿਲਕੁਲ ਜਿਹੜੀ ਡਰੱਗ ਹੈ ਤੁਸੀਂ ਬਿਲਕੁਲ ਹੀ ਬੰਦ ਨਹੀਂ ਕਰ ਸਕਦੇ।
ਹੂੰ ਜੀ ਨਹੀਂ ਕਰ ਸਕਦੇ।
ਜਿਹੜਾ ਬੰਦਾ ਪੱਕੀ ਸ਼ਰਾਬ ਪੀਂਦਾ ਉਹਨੂੰ ਹੌਲੀ ਤੁਸੀਂ ਬੀਅਰ ਤੇ ਲੈ ਕੇ ਆਉਂਦੇ ਹੋ, ਬੀਅਰ ਤੋਂ ਬਾਅਦ ਪਾਣੀ ਤੇ ਲੈ ਕੇ ਆਉਂਦੇ ਹੋ।
ਹੂੰ ਹੂੰ ਹੂੰ
ਤੁਸੀਂ ਇਹਨਾਂ ਨੂੰ ਕਾਉਂਸਲਿੰਗ ਕਰੋ, ਤੁਸੀਂ ਇਹਨਾਂ ਨੂੰ ਜਿਹੜੇ ਕਨਵੈਨਸ਼ਨਲ ਨਸ਼ੇ ਕਹਿੰਦੇ ਨੇ ਉਹਨਾਂ ਦੇ ਵਿੱਚ ਇਹਨਾਂ ਨੂੰ ਉਵੇਂ ਦਵਾਈ ਦੇ ਕੇ ਇਹਨਾਂ ਨੂੰ ਕਾਉਂਸਲ ਕਰੋ, ਇਹਨਾਂ ਨੂੰ ਟ੍ਰੇਡ ਦਿਓ, ਇਹਨਾਂ ਨੂੰ ਸਕਿੱਲ ਦਿਓ ਵੀ ਨਿਆਣੇ ਦਾ ਦਿਮਾਗ ਹੀ ਨਾ ਜਾਵੇ ਉੱਧਰ।
ਹੂੰ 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 ਹੂੰ
ਤੁਸੀਂ ਆਪਾਂ ਦੇਣਾ ਹੀ ਕੁਛ ਨਹੀਂ, ਜਦ ਆਪਾਂ ਉਹੀ ਐਜੂਕੇਸ਼ਨ ਸਿਸਟਮ ਚੱਲ ਰਿਹਾ, ਉਹੀ ਟੀਚਰ ਘੁੰਮਣ ਜਾ ਰਹੇ ਨੇ, ਟੀਚਰ ਆ ਕੇ ਦੱਸੋ ਕਿਹੜੀ ਇੰਪਰੂਵਮੈਂਟ ਕਰਤੀ ਸਿਸਟਮ 'ਚ?
ਹੂੰ ਹਾਂ ਹਾਂ
ਇੰਨੀ ਮਾੜੀ ਹਾਲਾਤ ਹੈ ਵੀ ਕਿਉਂ ਬੱਚਾ ਕਿਸੇ ਤੋਂ ਪੈਸੇ ਫੜੇ, ਇਹ ਕਿਉਂ ਫੜੇ?
ਹੂੰ ਕਿਉਂਕਿ ਹਾਂ ਜੀ ਜੀ ਜੀ
ਫਿਰ ਦੂਜਾ ਗੱਲ, ਜਿੰਨੇ ਆਪਣੇ ਪ੍ਰਵਾਸੀ ਨੇ ਜੀ, ਬੜਾ ਵੱਡਾ ਇਸ਼ੂ ਹੈ ਇੱਥੇ। ਇਹ ਦੱਸੋ ਕਿੰਨੇ ਜ਼ਿਲ੍ਹਿਆਂ ਦੇ ਵਿੱਚ ਪੁਲਿਸ ਹੈ ਜਿਹੜੀ ਡੀਜੀਪੀ ਸਾਹਿਬ ਦੇ ਇੰਨੇ ਸਰਕੂਲਰ ਨੇ, ਇਹਨਾਂ ਦੀ ਆਇਡੈਂਟੀਫਿਕੇਸ਼ਨ, ਇਹਨਾਂ ਦੀ ਕਿੰਨੇ ਐਸਐਸਪੀਜ਼ ਨੇ ਪੀਰੀਓਡਿਕ ਦੱਸੋ ਛੇ ਮਹੀਨੇ ਬਾਅਦ ਕਰਦੇ ਆ ਵੀ ਕਿੰਨੇ ਨਵੇਂ ਬੰਦੇ ਆਏ, ਕਿੰਨੇ ਪੁਰਾਣੇ ਚਲੇ ਗਏ, ਕਿੰਨਾਂ ਦੇ ਆਧਾਰ ਕਾਰਡ ਦੀਆਂ ਕਾਪੀਆਂ ਥਾਣੇ 'ਚ ਨੇ, ਕੋਈ ਕਰਕੇ ਰਾਜੀ ਨਹੀਂ, ਪੇਇੰਗ ਗੈਸਟ ਲੀਗਲ ਚੱਲ ਰਹੇ ਨੇ ਜੀ।
ਹੂੰ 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 ਯੈਸ ਯੈਸ ਹੂੰ ਹੂੰ
ਹੁਣ ਤੁਸੀਂ ਆਰਮਸ ਵਾਲੇ ਬੰਦੇ ਦੀ ਤਾਂ ਚੈੱਕ ਕਰ ਲਓਗੇ, ਸਰਕਾਰ ਰੌਲਾ ਪਾਉਂਦੀ ਅਸੀਂ ਆਰਮਸ ਲਾਇਸੈਂਸ ਰਿਵਿਊ ਕਰਾਂਗੇ, ਜਿਹੜਾ ਵਿਚਾਰਾ ਲੱਖ ਰੁਪਈਆ ਦੇ ਕੇ ਲਾਇਸੈਂਸ ਬਣਾਉਂਦਾ, ਡੋਪ ਟੈਸਟ ਕਰਾਉਂਦਾ, ਪੰਜ ਲੱਖ ਦਾ ਪਿਸਤੌਲ ਲੈਂਦਾ ਆਪਣੀ ਫੈਮਿਲੀ ਲਈ, ਆ ਕਿਰਚ ਵਾਲਾ ਕ੍ਰਾਈਮ ਕਰ ਗਿਆ।
ਹੂੰ ਹੂੰ ਆਹੋ, ਔਰ ਕ੍ਰਾਈਮ ਤਾਂ ਇਲੀਗਲ ਵੈਪਨ ਨਾਲ ਹੁੰਦਾ ਜ਼ਿਆਦਾਤਰ। ਹਾਂ ਹਾਂ ਹੂੰ ਹੂੰ ਹੂੰ
ਹੁਣ ਕਿਰਚ ਵਾਲੇ ਦਾ ਕੀ ਕਰੋਗੇ? ਉਹਦਾ ਲਾਇਸੈਂਸ ਕਿਹੜਾ, ਉਹ ਕਿਹੜੀ ਕਿਰਚ ਚੱਕੀ ਫਿਰਦਾ ਲਾਇਸੈਂਸ ਦੱਸੋ ਤੁਸੀਂ। ਗੱਲ ਕੀ ਆ, ਹਰੇਕ ਚੀਜ਼ ਨੂੰ ਸਾਡੇ ਨਾਲ ਜੀ ਬਲੇਮ ਕਰਕੇ ਜਿਹੜਾ ਐਂਡ ਆਫ ਦੀ ਡੇ ਜਿਹੜਾ ਵਿਚਾਰਾ ਨਾਰਮਲ ਸਿਵਿਲੀਅਨ ਹੈ ਨਾ, ਉਹੀ ਸਾਰੀ ਉਹ ਮਾਰਿਆ ਜਾ ਰਿਹਾ ਹਰੇਕ ਪਾਸਿਓਂ।
ਹੂੰ ਉਹ ਮਾਰਿਆ ਜਾਂਦਾ, ਸਫਰ ਉਹੀ ਕਰਦਾ। ਬਿਲਕੁਲ ਠੀਕ ਹੈ ਸਰ ਤੁਹਾਡੀ ਗੱਲ, ਬਿਲਕੁਲ ਠੀਕ ਹੈ, ਐਗਰੀ। ਗੁਰਿੰਦਰ ਸਿੰਘ ਸੰਧੂ ਸਾਹਿਬ, ਭੁਪਿੰਦਰ ਸਿੰਘ ਗੋਤਰਾ ਜੀ, ਬਹੁਤ ਬਹੁਤ ਧੰਨਵਾਦ ਇਸ ਪੂਰੀ ਵਿਚਾਰ ਚਰਚਾ 'ਚ ਸਾਡਾ ਸਾਥ ਦੇਣ ਦੇ ਲਈ। ਬਹੁਤ ਚੰਗੀਆਂ ਗੱਲਾਂ ਤੁਸੀਂ ਕਹੀਆਂ, ਪਰ ਇਹ ਗੱਲਾਂ ਤੇ ਅਮਲ ਜੇ ਸਰਕਾਰ ਕਰੇ ਜਾਂ ਪੁਲਿਸ ਕਰੇ ਤਾਂ ਬਹੁਤ ਬਿਹਤਰ ਹੈ, ਕਿਉਂਕਿ ਇਹ ਗੱਲ ਕਿਸੇ ਪੋਲੀਟੀਕਲ ਪਾਰਟੀ ਦੀ ਨਹੀਂ ਹੈ, ਇਹ ਗੱਲ ਸਾਡੇ ਪੰਜਾਬ ਦੀ ਹੈ। ਪੰਜਾਬ ਹੱਸਦਾ ਵਸਦਾ ਤਾਂ ਹੀ ਰਹਿ ਸਕਦਾ ਜੇ ਇੱਥੋਂ ਦੇ ਲੋਕ ਅਮਨ ਕਾਨੂੰਨ ਦੀ ਸਥਿਤੀ ਨੂੰ ਸਮਝਣਗੇ, ਮੰਨਣਗੇ, ਤਾਂ ਹੀ ਸਭ ਕੁਝ ਹੋ ਸਕਦਾ।